ਮਿਸਟਰ ਸਾਡਾ ਜੁਵੀ ਜੱਥਾ ਵੀ ਆ ਗਿਆ ਜੀ। ਇਹ ਸਾਡੀਆਂ ਰੌਣਕਾਂ ਨੇ ਜੀ। ਇਹ ਕਿਰਪਾ ਮੇਰੇ ਸੱਚੇ ਪਾਤਸ਼ਾਹ ਦੀ ਜਿਹੜੀ ਸਾਡੀ ਬਣਾ ਕੇ ਰੱਖੇ ਦਾਤਾ ਜੀ। ਤੇ ਅਸੀਂ ਇਹਨਾਂ ਦੇ ਬਹੁਤ ਮੈਂ ਧੰਨਵਾਦ ਕਰਦਾ ਸਰਬਜੀਤ ਦਾ ਵੀ, ਜਿਨ੍ਹਾਂ ਨੇ ਲਾਈਵ ਦਿਖਾਇਆ ਸੀ ਸਪੇਨ ਤੋਂ। ਸਾਡਾ ਸੁੱਖਾ ਸਿੰਘ ਤਬਾਹੀ ਕਹਿੰਦੇ ਸੀ, ਫੁੱਟਬਾਲ ਦਾ ਤਬਾਹੀ ਕਹਿੰਦੇ ਸੀ। ਉਹਨਾਂ ਨੇ ਸਾਡੇ ਨਾਲ ਲਾਈਵ ਜੁੜ ਰਹੇ ਨੇ। ਉਹਨਾਂ ਦੇ ਫਾਦਰ ਸਾਹਿਬ ਜੀ ਸਰਦਾਰ ਅਮਰੀਕ ਸਿੰਘ ਜੀ ਸੂਬੇਦਾਰ ਸਾਹਿਬ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ ਜੀ। ਧੰਨਵਾਦ ਜੀ, ਆਇਆਂ welcome ਜੀ। ਜਿਉਂਦੇ ਰਹੋ ਜੀ, ਬਸਦੇ ਰਹੋ, ਮਹਾਰਾਜ ਸੱਚੇ ਪਾਤਸ਼ਾਹ ਦਾਤਾ ਚੜ੍ਹਦੀ ਕਲਾ ਰੱਖੇ।
ਮੈਚ ਪੂਰਾ ਭਖਿਆ ਪਿਆ ਜੀ। ਦੋਨੇ ਟੀਮਾਂ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਰੱਖਿਆ ਹੈਗਾ, ਕਿਉਂਕਿ ਇਕੱਤੀ ਹਜ਼ਾਰ ਦੇ ਨਾਮ ਆ ਪਹਿਲਾਂ। ਸਾਰੀਆਂ ਟੀਮਾਂ ਪੂਰਾ ਜਿੰਦ ਜਾਨ ਲਾ ਕੇ ਖੇਡ ਰਹੀਆਂ ਨੇਗੀਆਂ। ਬਾਕੀ ਗਰਾਊਂਡ ਵੀ ਦਰਸ਼ਕਾਂ ਨਾਲ ਖਚਾ ਖਚ ਭਰਿਆ ਹੋਇਆ ਜੀ। ਫੁੱਟਬਾਲ ਨੂੰ ਪਿਆਰ ਕਰਨ ਵਾਲੇ ਸਾਰੇ ਬੰਦੇ ਦੇਖੋ ਕੰਧਾਂ ਤੱਕ ਵੀ ਚੜ੍ਹੇ ਬੈਠੇ ਨੇਗੇ। ਕੋਰਨਰ ਹੋ ਗਈ ਜੀ, ਮੁੰਡੇ ਹੁਣ ਕੋਰਨਰ ਲਾ ਰਹੇ ਨੇਗੇ। ਇਹ ਸਾਰੇ ਮੁੰਡੇ ਇੱਧਰ ਤਿਆਰ ਬਰ ਤਿਆਰ ਖੜ੍ਹੇ ਨੇ, ਉੱਧਰੋਂ ਕਿੱਕ ਲੱਗੂਗੀ ਹੁਣ ਤੇ ਦੇਖਦੇ ਆਂਗੇ ਹੁਣ ਕੀ ਭਾਅ ਵਿਕਦੀ ਹੈਗੀ। ਸਾਰੇ ਦੇਖੋ ਕਿਵੇਂ ਤਿਆਰ ਬਰ ਤਿਆਰ ਨੇ। ਹੁਣ ਕੰਮ ਪਲਾਂਟੀ ਤੇ ਆ ਗਿਆ ਤੇ ਹੁਣ ਦੇਖਦੇ ਆਂਗੇ ਤੇ ਕਿਹੜਾ ਜ਼ਿਆਦੇ ਜਿਹੜਾ ਹੈਗਾ ਨਿੱਤਰਦਾ ਗਾ ਹੁਣ, ਕਿਉਂਕਿ ਪਲਾਂਟੀਆਂ ਤੇ ਕੰਮ ਹੈਗਾ ਤੇ ਮੁੰਡਾ ਬਹੁਤ ਵਧੀਆ ਪਲਾਂਟੀ ਲਾਉਣ ਨੂੰ ਤਿਆਰ ਬਰ ਤਿਆਰ ਆ। ਚਲੋ ਜੀ, ਗੋਲ ਹੋ ਗਿਆ ਇੱਕ ਤੇ ਹੁਣ ਉਸ ਤੋਂ ਬਾਅਦ ਦੇਖਦੇ ਆਂਗੇ ਤੇ ਕੀ ਬਣਦਾ ਗਾ ਮੁੰਡਾ। ਦੂਜੀ ਟੀਮ ਆ ਜਿਹੜੀ ਉਹਦਾ ਲਾ ਰਿਹਾ ਹੈਗਾ ਮੁੰਡਾ ਕਿੱਕ ਤੇ ਆਹ ਸਾਈਡ ਤੇ ਮੁੰਡਾ ਹੁਣ ਇੱਕ ਹੋਰ ਭਾਈ ਖੜ੍ਹ ਗਿਆ ਗੋਲੀ ਤੇ ਹੁਣ ਦੇਖਦੇ ਆਂਗੇ ਆਪਾਂ ਤੇ ਕੀ ਬਣਦਾ ਗਾ।
ਸ਼ਾਬਾਸ਼। ਬੜਾ ਬਾਹਰ ਰਹੋ ਜੀ, ਗਰਾਊਂਡ 'ਚ ਨਾ ਰਸ਼ ਕਰੋ, ਗਰਾਊਂਡ 'ਚ ਰਸ਼ ਕਰੋ ਛੋਟੇ, ਫਿਰ ਗੁੱਸਾ ਲੱਗਦਾ ਆਪਾਂ ਨੂੰ। ਫਿਰ ਜਦੋਂ ਬੰਦਾ ਕਾਨੂੰਨ ਤੋੜਦਾ ਨਾ, ਉਹ ਫਿਰ ਮਾਰ ਖਾਂਦਾ ਹੁੰਦਾ।
ਤੇ ਚਲੋ ਬਾਕੀ ਦੇਖਦੇ ਆਂਗੇ ਮੁੰਡਾ ਇਹ ਲੈ ਵੀ
ਉਹ ਕਾਨੂੰਨ ਨਹੀਂ ਤੋੜਨਾ, ਕਾਨੂੰਨ ਤੋੜਨਾ ਬੰਦਾ ਫਿਰ ਜੇਲ੍ਹ ਜਾਂਦਾ ਸਿੱਧਾ। ਸ਼ਾਬਾਸ਼।
ਦੋਨੇ ਬਰਾਬਰ ਹੋ ਗਏ ਤੇ ਹੁਣ ਦੇਖਦੇ ਆਂਗੇ ਕਿ ਇੱਕ ਪਲਾਂਟੀ ਹੋਰ ਉਹ ਮੁੰਡਿਆਂ ਨੂੰ ਮਿਲ ਗਈ ਤੇ ਹੁਣ ਦੇਖਦੇ ਆਂਗੇ ਵੀ ਕਿਹੜਾ ਕਿਹੜਾ ਕਿੱਦਾਂ ਕਿੱਦਾਂ ਉਹ ਕਰਦਾ ਗਾ।
ਇੱਥੇ ਚਾਕੂ ਪਿਆ ਸੀ ਇੱਥੇ ਇੱਕ,
ਆ ਜਾ ਭਾਈ ਗੋਲੀਆ, ਭੱਜਿਆ ਭੱਜਿਆ ਜਲਦੀ ਮਾੜਾ ਜਿਹਾ ਤੇ ਫਿਰ ਆਪਾਂ ਦੇਖਦੇ ਆਂਗੇ ਕੀ ਗੱਲਬਾਤ ਹੁੰਦੀ ਹੈ, ਜਿੱਦਾਂ ਵੀ ਹੁੰਦਾ ਤੇ ਤੁਹਾਨੂੰ ਦਿਖਾਈ ਰਹਾਂਗੇ ਨਾਲ ਲੱਗਦੇ।
ਉਹ ਇੱਧਰ ਲਿਆ ਮੇਰੇ ਕੋਲ ਥੈਲਾ ਜਾਂ ਤੇਰੇ ਨਾਲ ਪਾ ਕੇ ਦੇਵੇ।
ਤੇ ਚਲੋ ਹੁਣ ਮੁੰਡਾ ਲਾ ਰਿਹਾ ਹੈਗਾ ਦੂਜਾ, ਦੇਖਦੇ ਆਂਗੇ ਹੁਣ ਰੋਕਦਾ ਕਿ ਨਹੀਂ ਰੋਕਦਾ ਇਹ।
ਆਪਦੇ ਆਪ ਹੀ ਕਿੱਕ ਮਾਰ ਲਈ ਮੁੰਡੇ ਨੇ। ਤੇ ਚਲੋ ਹੁਣ ਦੇਖਦੇ ਹਾਂ, ਹੁਣ ਦੂਸਰੀ ਵਾਰੀ ਆ ਮੁੰਡੇ ਦੀ, ਹੁਣ ਕੀ ਬਣਦਾ ਹੈਗਾ, ਕਿਉਂਕਿ ਕੰਮ ਪਲਾਂਟੀਆਂ ਦੇ ਉੱਪਰ ਹੈਗਾ ਹੁਣ। ਤੇ ਵਾਹਿਗੁਰੂ ਭਲਾ ਕਰੇ। ਚਲੋ ਜਦੋਂ ਦੋ ਮੱਲ ਘੁਲਦੇ ਨੇ, ਇੱਕ ਤਾਂ ਢਹਿੰਦਾ ਹੀ ਆ, ਇੱਕ ਟੀਮ ਨੇ ਤਾਂ ਜਿੱਤਣਾ ਹੀ ਆ। ਤੇ ਹੁਣ ਦੇਖੋ ਕਿਹੜੀ ਤੇ ਜਿੱਤਦਾ, ਕਿਹੜਾ ਹਾਰ ਆ, ਕੀ ਗੱਲਬਾਤ ਆ। ਤੇ ਮੈਚ ਵੀ ਪੂਰੇ ਫਸੇ ਹੋਏ ਨੇ ਤੇ ਬਾਕੀ ਜਿਹੜੇ ਦਰਸ਼ਕ ਨੇ ਉਹ ਵੀ ਖਚਾ ਖਚ ਗਰਾਊਂਡ ਭਰਿਆ ਹੋਇਆ ਹੈਗਾ ਆਪਣਾ।
ਦੂਜੀ ਬਾਲ ਕਿੱਥੇ ਆਪਣੀ? ਉਹ ਬਾਲ ਜੀ,
ਲੈ ਹੁਣ ਦੇਖਦੇ ਆਂਗੇ ਤੇ ਆਹ ਮੁੰਡਾ ਕਿਸ ਤਰ੍ਹਾਂ ਕਰਦਾ ਹੈ, ਦੇਖੋ ਹੁਣ ਕੀ ਗੱਲਬਾਤ ਆ ਗਈ।
ਹੈਲੋ, ਆਪਣੀ ਦੂਸਰੀ ਬਾਲ ਜੀ। ਉਹ ਪਈ ਆ ਬਾਲ, ਆਪਣੇ ਕੋਲ ਪਈ ਆ।
ਚੱਲ ਬਾਈ, ਚਲੋ ਜੀ, ਲਓ ਜੀ ਲਓ, ਮੁੰਡੇ ਨੇ ਰੋਕ ਲਿਆ ਜਿਹੜਾ ਗੋਲ ਸੀ। ਹੁਣ ਦੂਸਰੀ ਟੀਮ ਦੀ ਵਾਰੀ ਆ। ਦੋ ਦੋ ਹੋ ਗਏ, ਦੋ ਇੱਕ ਨਾਲ ਚੱਲ ਰਿਹਾ ਹਜੇ ਕੰਮ। ਹੁਣ ਦੇਖੋ ਤੇ ਕੀ ਬਣਦਾ ਹੈਗਾ, ਹੋ ਸਕਦਾ ਹੈਗਾ ਵੀ ਇਹ ਵੀ ਮੁੰਡਾ ਰੋਕ ਲੇ। ਤੇ ਚੱਲ ਪਈ ਮੁੰਡਿਆ, ਮਾਰ ਕੇ ਇੱਕ ਗੇਰਾ। ਚਲੋ ਇਹ ਵੀ ਗੋਲ ਹੋ ਗਿਆ।
ਸਰ ਜੀ, ਸਰ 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 ਸਰ
ਚਲੋ ਹੁਣ ਗਿਆ ਵੀ ਗਿਆ, ਬਾਹਰ ਲੰਘ ਗਈ।
ਜਿੰਦਾਬਾਦ।
ਤੇ ਹੁਣ ਚਲੋ ਜੀ, ਉਰਾਂ ਪਰਾਂ ਹੋ ਗਈ। ਚਲੋ ਵਧੀਆ ਵਧੀਆ, ਮੁੰਡਾ ਬੜਾ ਖੁਸ਼ ਹੈਗਾ ਜਿੱਤ ਕੇ। ਤੇ ਚਲੋ ਹੁਣ ਮੁੰਡੇ ਨੇ ਦੂਜੇ ਪਾਸੇ ਕਿੱਕ ਮਾਰਨੀ ਆ ਤੇ ਦੇਖਦੇ ਆਂਗੇ ਬਾਕੀ ਕਿਸ ਤਰ੍ਹਾਂ ਬਣਦਾ ਚੱਕ। ਚਲੋ ਹੁਣ ਜਿੱਤ ਗਏ, ਦੇਖੋ ਹੁਣ ਕਾਤਰੋਂ ਨਾਲ ਫਾਈਨਲ ਹੋਊਗਾ ਇਹਨਾਂ ਦਾ।
ਕਰੋ ਖਾਲੀ ਗਰਾਊਂਡ
ਜ਼ਿਆਦਾ ਜਿਹੜੀ ਖੁਸ਼ੀ ਹੋ ਰਹੀ ਹੈਗੀ ਜਿੱਤਣ ਵਾਲੀ ਟੀਮ ਨੂੰ। ਤੇ ਬਾਕੀ ਇੱਧਰ ਵੀ ਜਿਹੜੀ ਦੂਸਰੇ ਪਾਸੇ ਵੀ ਟੀਮ ਬੈਠੀ ਹੈਗੀ ਤੇ ਉਹ ਵੀ ਚੱਲ ਰਹੇ ਨੇਗੇ।
ਫਤਿਹਪੁਰ ਵਰਸਸ ਕਾਤਰੋ ਫਾਈਨਲ ਜੀ। ਵਿਦ ਨੋ ਟਾਈਮ ਲੈਂਡਮੈਂਟ ਜਾਓ।
ਤੇ ਹੁਣ ਲੈਂਡਮੈਂਟ ਹੋਊਗੀ ਤੇ ਉਸ ਤੋਂ ਬਾਅਦ
ਸਾਡੇ ਸਰਪੰਚ ਸਾਹਿਬ ਅੰਮ੍ਰਿਤਪਾਲ ਜੀ ਓਲਡ ਪਲੇਅਰ
ਜਿਹੜਾ ਹੈਗਾ ਹੁਣ ਲੈਂਡਮੈਂਟ ਕਰਨਗੇ।
ਵਿੱਚ ਸਾਰੇ ਆਓ ਜੀ, ਲੈਂਡਮੈਂਟ ਜਾਓ ਦੋਨੋਂ ਟੀਮਾਂ ਵੀਰ ਬਣ ਕੇ।
ਤੇ ਹੁਣ ਉਸ ਤੋਂ ਬਾਅਦ ਜਿਹੜੇ ਸਟੇਜ 'ਤੇ ਬੈਠੇ ਨੇਗੇ ਉਹ ਵੀ ਹੁਣ ਆ ਕੇ ਟੀਮਾਂ ਦਾ ਜਿਹੜਾ ਹੌਸਲਾ ਅਫਜ਼ਾਈ ਕਰਨਗੇ।
ਫਤਿਹਪੁਰ ਦਾ ਦੋ ਰੈਫਰੀ ਆਪਣਾ ਖੁਸ਼ੀ ਆਊ, ਰੈਫਰੀ ਖੁਸ਼ੀ ਆਊਗਾ ਜੀ, ਰੈਫਰੀ ਖੁਸ਼ੀ ਆਊਗਾ।
ਤੇ ਦੇਖੋ ਬਾਕੀ ਚੱਲ ਰਿਹਾ ਹੈਗਾ ਕੰਮ ਮਾਰੋ ਮਾਰ ਹੁਣ। ਤੇ ਸਾਰੇ ਜਿਹੜੇ ਹੈਗਾ ਸਿਸਟਮ ਤੁਸੀਂ ਦੇਖ ਸਕਦੇ ਹੋਗੇ ਤੇ ਚੱਲ ਰਿਹਾ ਹੈਗਾ। ਹੁਣ ਫਾਈਨਲ ਦੇ ਵਿੱਚ ਦੋ ਟੀਮਾਂ ਨੇ ਗਈਆਂ ਹੋਈਆਂ। ਹੁਣ ਫਤਿਹਪੁਰ ਦਾ ਤੇ ਕਿਹਦਾ ਕਿਹਦਾ ਹੋਊਗਾ?
ਫਤਿਹਪੁਰ ਵਰਸਸ
ਫਤਿਹਪੁਰ ਤੇ ਵਰਸਸ ਕਾਤਰੋਂ।
ਹਾਂਜੀ ਹਾਂਜੀ, ਫਾਈਨਲ ਮੈਚ।
ਤੇ ਫਤਿਹਪੁਰ ਤੇ ਜਿਹੜਾ ਹੈਗਾ ਕਾਤਰੋਂ ਫਾਈਨਲ ਮੈਚ ਹੋਣਾ ਜੀ ਹੁਣ। ਤੇ ਬਾਕੀ ਦੇਖਦੇ ਆਂਗੇ। ਤੇ ਹੁਣ ਸਾਡੇ ਜਿਹੜੇ ਹੁਣ ਸਾਡੇ ਮੁੱਖ ਮਹਿਮਾਨ ਆਣਗੇ ਤੇ ਉਹ ਆ ਕੇ ਟੀਮਾਂ ਨਾਲ ਜਾਣ ਪਛਾਣ ਵਧਾਉਣਗੇ ਕਾਤਰੋਂ, ਤੇ ਇਹਨਾਂ ਦਾ ਫਾਈਨਲ ਮੈਚ ਹੈਗਾ ਤੇ ਜਿਹੜਾ ਹੁਣ ਹੋਣਾਗਾ, ਤੇ ਬਾਕੀ ਦੇਖ ਲੈਂਦੇ ਆਂਗੇ ਕਿੱਦਾਂ ਕੀ ਸਿਸਟਮ ਸੈੱਟ ਆਉਂਦਾ।
ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਪਿਤਾ ਜੀ ਸਰਦਾਰ ਸੰਤੋਖ ਸਿੰਘ ਸਰਪੰਚ ਸਾਹਿਬ ਤਲਵੰਡੀ ਮਾਲਕ, ਜਿਨ੍ਹਾਂ ਦੀ ਯਾਦ ਵਿੱਚ ਦੋ ਰੋਜ਼ਾ ਫੁੱਟਬਾਲ ਟੂਰਨਾਮੈਂਟ ਅੱਠਵਾਂ ਸੀਗਾ ਜੀ, ਉਹ ਬੜੀ ਹੀ ਸ਼ਾਨੋ ਸ਼ੌਕਤ ਨਾਲ ਤੇ ਬਹੁਤ ਵਧੀਆ ਟੀਮਾਂ ਦੇ ਨਾਲ ਜਿਹੜਾ ਹੈ ਖੇਡਿਆ ਗਿਆ। ਅੱਜ ਕੱਲ੍ਹ ਦੇ ਲੱਗੇ ਸੀਗੇ, ਅੱਜ ਖੇਡਿਆ ਗਿਆ ਹੈ। ਉਸ ਟੂਰਨਾਮੈਂਟ ਦਾ ਫਾਈਨਲ ਮੈਚ ਹੁਣ ਜਿਹੜਾ ਹੈ ਉਹ ਕਾਤਰੋਂ ਵਰਸਸ ਫਤਿਹਪੁਰ। ਇਸ ਮੈਚ ਦੇ ਰੈਫਰੀ ਹੋਣਗੇ ਸਾਡੇ ਪਲੇਅਰ, ਸਾਡੇ ਪੁਰਾਣੇ ਪਲੇਅਰ ਨੇ ਸਾਡੇ ਮੇਰੇ ਭਤੀਜਾ ਅੰਮ੍ਰਿਤਪਾਲ ਸਿੰਘ ਸਰਪੰਚ ਸਾਹਿਬ ਹੋਣਗੇ, ਦੋ ਲਾਈਨਮੈਨ ਹੋਣਗੇ ਜੀ। ਤੇ ਹੁਣ ਮੈਂ ਦੋਨਾਂ ਟੀਮਾਂ ਨੂੰ ਬੇਨਤੀ ਕਰਦਾ ਵੀ ਇੱਕ ਮਿੰਟ ਦੇ ਵਿੱਚ ਲਾਈਨ ਤੇ ਆ ਜਾਓ ਜੀ, ਸਾਡੇ ਕੋਲ ਟਾਈਮ ਬਹੁਤ ਘੱਟ ਹੈ ਜੀ। ਸਾਡੇ ਅਮਰਤ ਜੀ ਮਾਰੋ ਵਿਸਲ ਜੀ, ਕਰੋ ਲਾਈਨਮੈਨ ਜੀ। ਹੈਲੋ।
ਤੇ ਇਹ ਤੋਂ ਬਾਅਦ ਹੁਣ ਜਿਹੜੇ ਅ, ਸਾਡੇ ਮੁੱਖ ਮਹਿਮਾਨ ਆਏ ਹੋਏ ਨੇਗੇ, ਉਹ ਵੀ ਟੀਮਾਂ ਨਾਲ ਜਾਣ ਪਛਾਣ ਵਧਾਉਣਗੇ ਆ ਕੇ, ਤੇ ਉਸ ਤੋਂ ਬਾਅਦ ਦੇਖਦੇ ਆਂਗੇ ਆਪਾਂ।
ਬੇਨਤੀ ਕਰਾਂਗਾ ਸਰਦਾਰ ਜੀ ਸਿੰਘ ਨਾਭਾ।
ਜਿਹੜੀ ਟੀਮ ਆ ਗਈ ਹੁਣ ਅ, ਟੀਮ ਪੂਰੀਆਂ ਲਾਈਨ ਅ, ਬਣਾ ਲਈ ਤੇ ਪੂਰੇ ਹੁਣ ਬਾਕੀ ਹੁਣ ਜਿਹੜੇ ਮੁੱਖ ਮਹਿਮਾਨ ਨੇ ਜਿਹੜੇ ਉਹ ਆ ਰਹੇ ਨੇਗੇ।
ਜਾਣਕਾਰੀ ਦਿੰਦੇ ਆ ਕਿ ਸਾਡਾ ਨੌਵਾਂ ਟੂਰਨਾਮੈਂਟ ਹੋਣਾਗਾ ਸਾਡੇ
ਮਹਿਮਾਨ ਹੁਣ ਆ ਕੇ ਅ, ਜਿਹੜੇ ਹੈਗਾ ਟੀਮਾਂ ਦੇ ਨਾਲ ਜਾਣ ਪਛਾਣ ਕਰਨਗੇ ਤੇ ਟੀਮਾਂ ਦੀ ਹੌਸਲਾ ਅਫਜ਼ਾਈ ਵੀ ਕਰਨਗੇ। ਅ, ਸਾਰੇ ਜਿਹੜੇ ਹੈਗੇ ਨੇਗੇ ਮੁੱਖ ਮਹਿਮਾਨ ਨੇਗੇ ਸਾਰੇ। ਤੇ ਉਸ ਤੋਂ ਬਾਅਦ ਸਾਡੇ ਜਿਹੜੇ ਸਾਰੇ ਦੋਨੇ ਕੋਚ ਸਾਹਿਬਾਨ ਨੇ, ਦੋਨੇ ਆਰਮੀ ਮੈਨ ਸਾਡੇ ਮੇਜਰ ਜੀ ਤੇ ਸਰਪੰਚ ਸਾਡੇ ਰਾਜੂ ਜੀ ਖੱਤਰੀਵਾਲ ਤੋਂ ਤੇ ਅਮਰਤ ਸਿੰਘ ਜੀ ਸਰਪੰਚ, ਤੇ ਉਹ ਵੀ ਨਾਲ ਨੇ।
ਜੀ ਆਇਆਂ ਨੂੰ।
ਤੇ ਸਾਡੇ ਜਿਹੜੇ ਮੁੱਖ ਮਹਿਮਾਨ ਨੇ ਹੁਣ ਆ ਕੇ ਜਿਹੜੀ ਹੈਗੀ ਆ ਉਹ ਟੀਮਾਂ ਦੇ ਨਾਲ ਜਾਣ ਪਛਾਣ ਕਰਨਗੇ ਤੇ ਅਸੀਂ ਵੀ ਉਹਨਾਂ ਨੂੰ welcome ਆਖਦੇ ਆਂਗੇ ਅ, ਸਾਰੀਆਂ ਟੀਮਾਂ ਨੂੰ।
ਜੀ ਆਇਆਂ। ਲਾਸਟ ਵਾਲੀ ਗੱਲ ਹੈ।
ਤੇ ਤੁਸੀਂ ਦੇਖ ਸਕਦੇ ਹੋਗੇ ਹੁਣ ਇਕੱਲੇ ਇਕੱਲੇ ਦੇ ਹੁਣ ਕੋਚ ਸਾਹਿਬਾਨਾਂ ਦੇ ਨਾਲ ਜਿਹੜੀ ਜਾਣ ਪਛਾਣ ਹੋ ਰਹੀ ਹੈਗੀ, ਤੇ ਉਸ ਤੋਂ ਬਾਅਦ ਜਿਹੜਾ ਅ, ਜਾਣ ਪਛਾਣ ਕਰਨਗੇ ਟੀਮਾਂ ਦੇ ਨਾਲ, ਤੇ ਤੁਸੀਂ ਦੇਖ ਸਕਦੇ ਹੋਗੇ। ਤੇ ਸਭ ਤੋਂ ਅੱਗੇ ਸਾਡੇ ਡੀਐਸਪੀ ਸਾਹਿਬ ਨੇਗੇ ਜਿਹੜੇ ਕਿ ਚੱਲ ਰਹੇ ਨੇਗੇ ਤੇ ਬੱਚਿਆਂ ਦੇ ਨਾਲ ਹੌਸਲਾ ਅਫਜ਼ਾਈ ਬੱਚਿਆਂ ਦੀ ਕਰ ਰਹੇ ਨੇਗੇ। ਤੇ ਟੀਮਾਂ ਦੋਨੇ ਕਾਤਰੋਂ ਤੇ ਫਤਿਹਪੁਰ ਜਿਹੜੀਆਂ ਹੈਗੀਆਂ ਫਾਈਨਲ ਦੀਆਂ ਟੀਮਾਂ ਨੇਗੀਆਂ ਇਹ, ਤੇ ਤੁਸੀਂ ਦੇਖ ਸਕਦੇ ਹੋਗੇ।
ਵਾਸਤੇ ਜੀ ਮਹਾਰਾਜ ਸੱਚੇ ਪਾਤਸ਼ਾਹ
ਤੇ ਸਾਡੇ ਪਤਵੰਤੇ ਸੱਜਣ ਨੇ ਜੋ ਵੀ ਪਹੁੰਚੇ ਹੋਏ ਨੇਗੇ।
ਖੇਡਣ ਵਾਲੇ, ਖਿਡਾਉਣ ਵਾਲੇ, ਪਾਣੀ ਵਾਲੇ, ਗਲੀ
ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋਗੇ।
ਸਰਬਜੀਤ ਜੀ, ਸਾਡੇ ਬਲਵਿੰਦਰ ਸੰਧੂ ਜੀ,
ਤੇ ਇਹਨਾਂ ਦਾ ਵੀ ਬਹੁਤ ਧੰਨਵਾਦ ਹੈਗਾ।
ਸਾਰੇ ਸਾਰਿਆਂ ਦੇ ਸਿਰਾਂ ਤੇ ਮਿਹਰ ਰੱਖਣਾ, ਚੜ੍ਹਦੀ ਕਲਾ ਰੱਖਣੀ। Welcome, ਜੀ ਆਇਆਂ ਸਾਰਿਆਂ ਨੂੰ। ਦੂਸਰੀ ਬੇਨਤੀ ਹੈ ਜੀ,
ਤੇ ਤੁਸੀਂ ਦੇਖ ਸਕਦੇ ਹੋ ਵੀ ਸਾਡੇ ਜਿਹੜੇ ਹੈਗੇ ਨੇ ਚੀਫ ਗੈਸਟ।
ਲਾ ਲਓ, ਤੇ ਸਾਰੇ ਛੋਟੇ ਛੋਟੇ ਬੱਚਿਆਂ ਦੇ ਨਾਲ, ਟੀਮਾਂ ਦੇ ਨਾਲ ਜਿਹੜੀ ਜਾਣ ਪਛਾਣ ਕਰ ਰਹੇ ਨੇਗੇ।
ਜਾਣੀ ਹੈ। ਜੇ ਵਧੀਆ ਲੱਗਿਆ ਤਾਂ ਉਹ ਆਪ ਉਹਦਾ ਪ੍ਰਚਾਰ ਕਰਨਾ ਹੈ, ਜੇ ਉਹ ਕਮੀ ਹੈ ਤਾਂ ਉਹ ਦੱਸਣਾ, ਅਸੀਂ ਉਹ ਕਮੀ ਜਿਹੜੀ ਹੈ ਦੂਰ ਕਰਾਂਗੇ।
ਤੇ ਸਾਡੇ ਆਂਟੀ ਜੀ ਵੀ, ਸਾਡੇ ਬਾਕੀ ਸਰਪੰਚ ਸਾਹਿਬ ਵੀ ਸਾਡੇ ਬਹੁਤ ਮਿਹਨਤੀ ਨੇਗੇ, ਜਿਹੜੇ ਕਿ
ਡਾਕਟਰ ਸਾਹਿਬ ਨੇ ਆਸ਼ੀਰਵਾਦ ਦਿੱਤੇਗਾ। ਹੁਣ ਇੱਕ ਯਾਦਗਾਰੀ ਫੋਟੋ ਜਿਹੜੀ ਹੈ ਉਹ ਦੋਨੇ ਟੀਮਾਂ ਨਾਲ ਹੋਵੇਗੀ।
ਤੁਸੀਂ ਦੇਖ ਸਕਦੇ ਹੋਗੇ।
ਉਸ ਤੋਂ ਬਾਅਦ ਇਹ ਮੈਚ ਜਿਹੜਾ ਹੈ ਪੰਦਰਾਂ ਦੋ ਦਸ, ਪੰਦਰਾਂ ਦੋ ਦਸ ਦਾ ਮੈਚ ਹੋਵੇਗਾ ਜੀ।
ਤੇ ਚੱਲ ਰਹੇ ਨੇਗੇ ਬਾਰੋ ਬਾਰ ਟੀਮਾਂ ਨਾਲ ਜਾਣ ਪਛਾਣ ਕਰ ਰਹੇ ਨੇਗੇ, ਤੁਸੀਂ ਦੇਖ ਸਕਦੇ ਹੋਗੇ।
ਪੰਦਰਾਂ ਦੋ ਦਸ। ਸਾਡੇ ਸਰਪੰਚ ਸਾਹਿਬ, ਮੇਰੇ ਭਤੀਜਾ ਅਮਰਤਪਾਲ ਜੀ, ਸਰਪੰਚ ਸਾਹਿਬ, ਰੈਫਰੀ ਹੋ ਗਏ ਨੇ।
ਤੇ ਚੱਲ ਰਹੇ ਨੇਗੇ ਜੀ ਸਾਡੇ ਟੀਮਾਂ ਵੀ ਪੂਰੀਆਂ ਮਾਰੋ ਮਾਰ ਤਿਆਰ ਬਰ ਤਿਆਰ ਸਾਡੀਆਂ ਟੀਮਾਂ ਨੇਗੀਆਂ ਜਿਹੜੀਆਂ।
ਆਓ ਜੀ ਸਾਰੇ, ਆਓ ਸਾਡੀ ਮਾਰਿਆ।
ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ, ਦੋ ਰੋਜ਼ਾ ਫੁੱਟਬਾਲ ਜਿਹੜਾ ਆਪਾਂ ਟੂਰਨਾਮੈਂਟ ਕਰਵਾਇਆ ਹੈਗਾ ਤੇ ਇਹ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਅੱਜ ਸਮਾਪਤੀ ਵੱਲ ਨੂੰ ਜਾਂਦਾ ਹੋਇਆ ਦਿਖ ਰਿਹਾ ਹੈਗਾ, ਜਿਸ ਨੂੰ ਦੇਖ ਕੇ ਮੈਨੂੰ ਵੀ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਮੇਰੇ ਦਾਦਾ ਜੀ ਦੀ ਯਾਦ ਦੇ ਵਿੱਚ ਇਹ ਅੱਠਵਾਂ ਟੂਰਨਾਮੈਂਟ ਹੋਇਆ ਹੈਗਾ ਤੇ ਉਮੀਦ ਰੱਖਦੇ ਹਾਂ ਕਿ ਅੱਗੋਂ ਵੀ ਇਸੇ ਤਰ੍ਹਾਂ ਹੀ ਇਹ ਟੂਰਨਾਮੈਂਟ ਜਿਹੜੇ ਨੇ ਚੱਲਦੇ ਰਹਿਣਗੇ।
ਥੋੜ੍ਹਾ ਨਾਲ ਹੀ ਆ ਜਾਓ, ਥੋੜ੍ਹਾ ਨਾਲ ਹੀ ਆ ਜਾਓ, ਨਾਲ ਹੀ ਨਾਲ ਹੀ।
ਸਾਰੀਆਂ ਟੀਮਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਜਿਨ੍ਹਾਂ ਨੇ ਇੱਥੇ ਸ਼ਮੂਲੀਅਤ ਕੀਤੀ ਹੈਗੀ ਤੇ ਫੁੱਟਬਾਲ ਖੇਡੀ ਹੈਗੀ। ਧੰਨਵਾਦ ਜੀ।
ਆ ਮੇਰੇ ਨਾ ਕਹਾਣੀ ਮੈਨੂੰ ਚੂੜੀਆਂ ਬੜੀ ਜਾਣੀ ਹੈ, ਕਹਿੰਦੀ ਇਕੱਲੇ ਹੀ ਬੋਲੀ ਜਾਣਾ, ਮੈਂ ਵੀ ਬੋਲਣੇ ਦੋ ਸ਼ਬਦ ਵੀ ਜਿਹੜੀਆਂ ਤਿੰਨ ਮੁੰਦਰੀਆਂ ਦੀ ਹਰ ਸਾਲ ਪਾ ਲੈਣਾ, ਕਹਿੰਦੀ ਅੱਗੋਂ ਮੈਂ ਪਾਉਂਗੀ ਚਾਂਦੀ ਦੀਆਂ। ਇਹ ਅੱਗੋਂ ਜਿਹੜੀਆਂ ਤਿੰਨ ਮੁੰਦਰੀਆਂ ਬੱਚਿਆਂ ਨਵਿਆਂ ਨੂੰ ਪਾਉਣੀਆਂ ਨੇ। ਆ ਮੈਂ ਕਿਹਾ ਤੁਸੀਂ ਆਪ ਬੋਲੋ ਜੀ ਵੀ ਅਸੀਂ ਤਿੰਨ ਮੁੰਦਰੀਆਂ, ਮੈਂ ਉਹ ਮੇਰੇ ਕੋਲ ਕਿਹੜਾ ਪੈਸੇ, ਮੈਂ ਤਾਂ ਆਪ ਬਣਾ ਕੇ ਤੁਰਿਆ ਫਿਰਦਾ ਰੋਜ਼ ਦਿਹਾੜੀ। ਬੋਲੋ ਜੀ, ਤਿੰਨ ਮੁੰਦਰੀਆਂ ਪਾਓਗੇ ਤੁਸੀਂ?
ਹਾਂਜੀ, ਪਾਵਾਂਗੇ।
ਉੱਚੀ ਬੋਲੋ ਨਾ।
ਹਾਂਜੀ, ਜ਼ਰੂਰ ਪਾਵਾਂਗੇ।
ਚਲੋ, ਇਹ ਕਹਿੰਦੇ ਨੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਚਾਹੀਦੀ ਹੈ, ਸੰਗਤ ਦਾ ਸਾਥ ਚਾਹੀਦਾ, ਮੁੰਦਰੀਆਂ ਤਾਂ ਕਹਿੰਦੇ ਮੈਂ ਕੱਲੀ ਪਾ ਦਾਂਗੇ।
ਟੀਮਾਂ ਪੂਰੀਆਂ ਵਾਰਮ ਅਪ ਹੋ ਰਹੀਆਂ ਨੇ ਜੀ।
ਚਲੋ ਠੀਕ ਹੈ ਬਾਬੂ ਜੀ, ਜੋ ਟਾਈਮ ਤੁਸੀਂ ਰੱਖਦਾ ਰੈਫਰੀ ਦਾ ਫੈਸਲਾ ਚੱਲੇਗਾ।
ਤੇ ਹੁਣ ਲਾਸਟ ਜਿਹੜਾ ਇਹ ਫਾਈਨਲ ਮੈਚ ਖੇਡਿਆ ਜਾਊਗਾ, ਫਤਿਹਪੁਰ ਤੇ ਕਾਤਰੋਂ ਦੇ ਵਿਚਕਾਰ ਖੇਡਿਆ ਜਾਣਾਗਾ ਇਹ ਮੈਚ।
ਮਾਰੋ ਤੁਸੀਂ ਜੀ, ਸ਼ਾਬਾਸ਼, ਜਿੰਦਾਬਾਦ।
ਬੜਾ ਰੋਮਾਂਟਿਕ ਮੈਚ ਹੋਣਾ ਤੇ ਤੁਸੀਂ ਦੇਖਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਏ, ਕਿਉਂਕਿ ਹੁਣ ਲਾਸਟ ਫਾਈਨਲ ਮੈਚ ਆ ਜੀ। ਤੇ ਹੁਣ ਬੱਚਿਆਂ ਦਾ ਜਿਹੜਾ ਹੈਗਾ ਸਨਮਾਨ ਚਾਂਦੀ ਦੀਆਂ ਮੁੰਦੀਆਂ ਪਾ ਕੇ ਕੀਤਾ ਜਾ ਰਿਹਾ, ਕਿਉਂਕਿ ਇਹਨਾਂ ਨੇ ਬੜੀਆਂ ਸੋਹਣੀਆਂ ਜਿਹੜੀਆਂ ਸੇਵਾਵਾਂ ਨਿਭਾਈਆਂ ਨੇਗੀਆਂ ਤੇ ਬੜਾ ਸੋਹਣਾ ਇਹ ਮੁੰਡੇ ਨੇ ਜਿਹੜੇ ਕੰਮ ਕਰਦੇ ਨੇਗੇ, ਜੁੜੇ ਹੁੰਦੇ ਨੇ ਹਰ ਇੱਕ ਟੀਮ ਦੇ ਨਾਲ ਵੀ ਇਹ, ਤੇ ਬਾਕੀ ਸੇਵਾ ਬਹੁਤ ਸੋਹਣੀ ਨਿਭਾਉਂਦੇ ਨੇਗੇ। ਉਹਨਾਂ ਨੂੰ ਜਿਹੜਾ ਇਹਨਾਂ ਦਾ ਮਾਣ ਸਨਮਾਨ ਆ ਜਿਹੜਾ ਬਣਦਾ ਉਹ ਕੀਤਾ ਜਾ ਰਿਹਾ ਹੈਗਾ। ਜਿਹੜੇ ਸਾਡੇ ਮੁੱਖ ਮਹਿਮਾਨ ਨੇ ਉਹਨਾਂ ਵੱਲੋਂ ਇਹਨਾਂ ਨੂੰ ਜਿਹੜੀਆਂ ਚਾਂਦੀ ਦੀਆਂ ਮੁੰਦੀਆਂ ਨੇਗੀਆਂ ਉਹ ਪਾਈਆਂ ਜਾਣਗੀਆਂ ਹੁਣ। ਤੇ ਹੁਣ ਜੂਵੀ ਚੱਠਾ ਵੀ ਜਿਹੜਾ ਹੈਗਾ ਸਿਸਟਮ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੂਵੀ ਚੱਠਾ ਨਾਭਾ,
ਵਾਹਿਗੁਰੂ ਜੀ ਚੱਠਾ ਨਾਭਾ।
ਇਹ ਹੈ ਜੀ ਮਿਸਟਰ ਚੱਠਾ ਨਾਭਾ। ਲਓ ਜੀ, ਮਿਸਟਰ ਬਲਾਜੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮਿਸਟਰ ਬਲਾਜੀਤ ਸਿੰਘ ਨਾਭਾ।
ਮੈਂ ਮਿਸਟਰ ਬਲਾਲਜੀਤ ਸਿੰਘ ਨਾਭਾ।
ਲਿਆਓ ਜੀ।
ਤੇ ਹੁਣ ਜਿਹੜੀਆਂ ਬੱਚਿਆਂ ਦੇ ਨੇਗੀਆਂ ਮੁੰਦੀਆਂ ਪਾਈਆਂ ਜਾਣਗੀਆਂ, ਤੁਸੀਂ ਦੇਖ ਸਕਦੇ ਹੋਗੇ ਹੁਣ।
ਤੇ ਹੁਣ ਜਿਹੜੀਆਂ ਮੁੰਦੀਆਂ ਨੇਗੀਆਂ
ਲਓ ਜੀ, ਮਿਸਟਰ ਰਮਾਨ ਜੀ ਆ ਗਏ ਸਾਡੇ ਕੋਲ।
ਉਹ ਪਾਈਆਂ ਜਾਣਗੀਆਂ,
ਇਹਨਾਂ ਨੂੰ ਅਸੀਂ ਹੁਣ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਸਨਮਾਨ ਕਰਨਗੇ ਸਾਡੇ ਡੀਐਸਪੀ ਸਾਹਿਬ।
ਤੁਸੀਂ ਦੇਖ ਸਕਦੇ ਹੋਗੇ। ਤੇ ਇਹਦੇ ਨਾਲ ਵੀ ਇੱਕ ਜਿਹੜਾ ਬਹੁਤ ਵਧੀਆ ਉਪਰਾਲਾ ਗਾ,
ਵਾਹਿਗੁਰੂ ਸੱਚੇ ਪਾਤਸ਼ਾਹ ਦਾਤਿਆ ਚੜ੍ਹਦੀ ਕਲਾ। ਹਰਮਿੰਦਰ ਜੀ, ਤੁਸੀਂ ਵੀ ਮਾੜਾ ਜਿਹਾ ਆ ਜਾਓ ਸਾਡੇ ਕੋਲ, ਤੁਸੀਂ ਵੀ ਆ ਜਾਓ ਮਾੜਾ ਜਿਹਾ। ਸ਼ਾਬਾਸ਼।
ਇਹਦੇ ਨਾਲ ਜਿਹੜਾ ਬੱਚਿਆਂ ਦਾ ਕਾਫੀ ਜਿਹੜਾ ਮਾਨ ਸਨਮਾਨ ਵੀ ਹੋਊਗਾ ਤੇ ਬੱਚਿਆਂ ਦਾ ਹੌਸਲਾ ਵੀ ਜਿਹੜਾ ਕਾਫੀ ਉਹ ਵੱਧਦਾ ਗਾ। ਤੇ ਹੁਣ ਜਿਹੜੇ ਅਰਮਾਨ ਸੰਧੂ ਆ ਜਿਹੜਾ ਮੁੰਡਾ, ਤੇ ਤੁਸੀਂ ਦੇਖ ਸਕਦੇ ਹੋ
ਮਿਸਟਰ ਅਰਮਾਨ ਸੰਧੂ, ਅਰਮਾਨ ਸੰਧੂ ਹੈ ਜੀ। ਹੈਲੋ, ਇਹਨਾਂ ਦੇ ਵੀਰਾਂ ਨੇ ਜੀ ਜੁਬੀ ਜੱਠੇ ਦੇ ਪਾਲੇ ਜੱਠਾ ਦੇ ਪਾਓ ਜੀ, ਛੋਟੀ ਚੀਚੀ ਪਾ ਦੇ, ਚੀਚੀ ਚੀਚੀ।
ਅਰਮਾਨ ਸੰਧੂ ਦੇ ਜਿਹੜੀ ਹੈਗੀ ਆ ਉਹ ਮੁੰਦੀ ਪੈ ਰਹੀ ਹੈਗੀ, ਇੱਚੀ ਦੇ ਵਿੱਚ ਪੈ ਸਕਦੀ ਹੈ।
ਸ਼ਾਬਾਸ਼, ਜਿੰਦਾਬਾਦ, ਸ਼ਾਬਾਸ਼।
ਤੇ ਚਲੋ ਬਾਕੀ ਬਹੁਤ ਵਧੀਆ ਚੰਗੀ ਗੱਲ ਹੈਗੀ।
ਇਹ ਜਿਹੜਾ ਸਾਡਾ ਬੱਚਾ ਜੀ, ਇਹ ਖੇਤੀ ਕਰਦਾ ਬਹੁਤ ਜ਼ਿਆਦਾ, ਟਰੈਕਟਰ, ਕਾਰ, ਮੋਟਰਸਾਈਕਲ ਕੁਛ ਮਰਜ਼ੀ ਚਲਾਉਂਦਾ ਜੀ।
ਤੇ
ਆਹ ਸਾਰਾ ਕਰਾ ਇਹਨੇ ਲਾਇਆ ਮੇਰੇ ਨਾਲ ਲੱਗ ਕੇ, ਅਸੀਂ ਚਾਚੇ ਭਤੀਜੇ ਕੀਤਾ। ਸ਼ਾਬਾਸ਼।
ਤੇ ਹੁਣ ਜਿਹੜੀ ਮੁੰਦੀ ਹੈਗੀ ਉਹਦੇ ਪਾਈ ਜਾ ਰਹੀ ਹੈਗੀ ਮੁੰਡੇ ਦੇ, ਤੇ ਤੁਸੀਂ ਦੇਖ ਸਕਦੇ ਹੋਗੇ।
ਸਾਡੇ ਦਮਨ ਚੌਧਰੀ ਸਾਹਿਬ, ਲਓ ਜੀ,
ਉਹਦੇ ਵੀ ਜ਼ਿਆਦਾ ਵਿੱਚ ਨਾ ਨਾ ਜਾ ਉਹਦੇ।
ਮਿਸਟਰ ਜੋੜੀ ਚੱਠਾ।
ਤੇ
ਤੇ ਹੁਣ ਸਾਡੇ ਕੋਲੇ ਅੱਜ ਜਿਹੜੇ ਬੱਚਿਆਂ ਨੇ ਸੇਵਾ ਕੀਤੀ ਹੈ ਉਹ ਆ ਜਾਣ ਸਾਡੇ ਕੋਲ।
ਤੇ ਛੋਟੇ ਛੋਟੇ ਬੱਚਿਆਂ ਦਾ ਵੀ ਬਹੁਤ ਮਾਣ ਸਤਿਕਾਰ ਕੀਤਾ ਗਿਆ ਹੈਗਾ, ਤੁਸੀਂ ਦੇਖ ਸਕਦੇ ਹੋਗੇ।
ਉਹਦੇ ਵਿੱਚ ਜਿਹੜੀ ਡਿਊਟੀ ਬੋਲਾਂ ਤੇ ਲੱਗੀ ਸੀਗੀ, ਉਹ ਬੱਚੇ ਨੇ ਸਾਡੇ ਕੋਲ,
ਇਹਦੇ ਨਾਲ ਜਿਹੜਾ ਬੱਚਿਆਂ ਦਾ ਹੌਸਲਾ ਵੀ ਕਾਫੀ ਵੱਧਦਾ ਇਹਨਾਂ ਨਾਲ। ਹੁਣ ਜਿਹੜਾ ਇਹ ਛੋਟੇ ਛੋਟੇ ਬੱਚੇ ਨੇਗੇ ਆਪਣਾ, ਇਹਨਾਂ ਦਾ ਵੀ ਮਾਣ ਸਨਮਾਨ ਕੀਤਾ ਜਾਊਗਾ, ਕਿਉਂਕਿ ਇਹਨਾਂ ਨੇ ਵੀ ਬਹੁਤ ਸੋਹਣੀਆਂ ਜਿਹੜੀਆਂ ਸੇਵਾਵਾਂ ਆਪਣੀਆਂ ਨਿਭਾਈਆਂ ਨੇਗੀਆਂ ਛੋਟੇ ਛੋਟੇ ਬੱਚਿਆਂ ਨੇ, ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਵੀ ਬਿਲਕੁਲ ਇਹਨਾਂ ਦਾ ਵੀ ਮਾਣ ਸਤਿਕਾਰ ਆ ਜਿਹੜਾ ਬਣਦਾ ਹੋਊਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਡੀਐਸਪੀ ਸਾਹਿਬ ਹੁਣ ਕਰਨਗੇ ਇਹਨਾਂ ਦਾ ਮਾਣ ਸਤਿਕਾਰ ਬੱਚਿਆਂ ਦਾ। ਹਾਂਜੀ ਹਾਂਜੀ, ਕੰਟੀਨਿਊ ਰੱਖੋ ਸਰ, ਕੰਟੀਨਿਊ ਰੱਖੋ ਜੀ। ਸਿੱਧੀ ਕਰ ਲਾ ਬੇਟੇ ਫੋਟੋ, ਸਿੱਧੀ ਕਰ ਲਓ ਬੱਚੇ, ਫੋਟੋ ਸਿੱਧੀ ਕਰ ਲਓ, ਸਿੱਧੀ ਕਰ ਲਓ ਫੋਟੋ। ਹਾਂਜੀ ਹਾਂਜੀ ਹਾਂਜੀ। ਤੇ ਜਿਹੜਾ ਵਿਸ਼ੇਸ਼ ਸਨਮਾਨ ਦਿੱਤਾ ਗਿਆ ਗਾ ਸਵਰਗਵਾਸੀ ਸੰਤੋਖ ਸਿੰਘ ਸੰਧੂ ਸਰਪੰਚ ਤਲਵੰਡੀ ਮਲਕ ਦੀ ਯਾਦ ਨੂੰ ਸਮਰਪਿਤ ਹੈ ਜੀ ਇਹ। ਤੇ ਸਾਡੇ ਡੀਐਸਪੀ ਸਾਹਿਬ ਨੇ ਜੀ ਜਿਹੜੇ ਕਰ ਰਹੇ ਨੇ ਸਨਮਾਨ ਇਹਨਾਂ ਦਾ। ਠੀਕ ਹੈ ਜੀ, ਓਕੇ ਜੀ।
ਸਾਡੇ ਸਹਿਯੋਗੀ ਸੱਜਣ ਜਿਹੜੇ ਬੱਚੇ ਨੇ, ਇਹਨਾਂ ਦਾ ਸਨਮਾਨ ਹੋ ਗਿਆ, ਡੀਐਸ ਸਾਹਿਬ ਕਰਦਾ ਜੀ। ਹੁਣ ਤੁਸੀਂ ਆਪਣੇ ਚਲੋ ਘਰ ਜੀ। ਫੁੱਟਬਾਲ ਟੂਰਨਾਮੈਂਟ ਸੀ, ਉਹ ਜਿਹੜਾ ਹੈ ਬੜੀ ਸ਼ਾਨੋ ਸ਼ੌਕਤ ਨਾਲ ਸੰਪੰਨ ਹੋ ਗਿਆ ਜੀ।
ਕਾਤਰੋਂ ਪਹਿਲੇ ਨੰਬਰ ਤੇ ਆ।
ਇਹਦੇ ਵਿੱਚ ਕਾਤਰੋਂ ਵਿਨ ਹੋ ਗਿਆ ਜੀ, ਸੈਕੰਡ ਫਤਿਹਪੁਰ ਹਰਿਆਣਾ ਜੀ। ਸਾਰੇ ਜੀ ਜਿਹੜੇ ਇੱਥੋਂ ਤੱਕ ਪਹੁੰਚੇ ਨੇ ਉਹ ਸਾਰੇ ਫਸਟ ਹੀ ਨੇ। ਇਹ ਤਿੰਨ ਤਿੰਨ ਚਾਰ ਚਾਰ ਮੈਚ ਖੇਡ ਕੇ ਤਾਂ ਇੱਥੇ ਪਹੁੰਚੇ ਨੇ ਜੀ। ਮੈਂ ਹੁਣ ਬੇਨਤੀ ਕਰਦਾ ਕਾਤਰ ਵਾਲੇ ਪਰਮਿੰਦਰ ਨੂੰ ਇਹਦੇ ਨਾਲ ਸਾਡੇ ਛੋਟੇ ਵੀਰ ਮੇਰੇ ਕਰਮ ਸਿੰਘ ਚਹਿਲ ਭਵਾਨੀਗੜ੍ਹ, ਪ੍ਰਧਾਨ ਪੰਜਾਬ ਪੁਲਿਸ ਭਵਾਨੀਗੜ੍ਹ, ਸਾਡੇ ਸੈਕਟਰੀ ਸਾਹਿਬ ਸਰਦਾਰ ਕਰਮਦਾਸ ਜੀ ਧੰਨਵਾਦ ਜੀ, ਤੇ ਸਾਡੇ ਸਰਦਾਰ ਜਗੀਰ ਸਿੰਘ ਜੀ ਸਰਸਾ ਸਾਹਿਬ, ਰਾਜ ਸਭਾ ਸਰਪੰਚ ਖੋਸਲਾ ਸਾਹਿਬ ਨੰਬਰਦਾਰ ਵੀ ਨੇ, ਇਹ ਵੀ ਸਾਡੇ ਨਾਲ ਨੇ। ਸਾਰੇ ਆਪਾਂ ਹੁਣ ਇਹਨਾਂ ਨੂੰ ਸਨਮਾਨਿਤ ਕਰਾਂਗੇ। ਸਾਰਿਆਂ ਦਾ welcome, ਸਾਰਿਆਂ ਦਾ ਜੀ ਆਇਆਂ। ਜੇ ਦੋ ਦਿਨ ਵਿੱਚ ਕਿਸੇ ਦੇ ਖਿਲਾਫ ਦੇਵਾਂਗੇ। ਸੈਕੰਡ ਜਿਹੜੀ ਟੀਮ ਆਈ ਹੈ ਫਤਿਹਪੁਰ ਨੂੰ, ਉਹਨਾਂ ਦੇ ਜਿਹੜੇ ਸਹਿਯੋਗੀ ਨੇ, ਉਹਨਾਂ ਦੇ ਕੈਪਟਨ ਸਾਹਿਬ ਪ੍ਰਵੀਨ ਜੀ ਸਾਡੇ ਕੋਲ ਸਮੇਤ ਟੀਮ ਆਓ ਜੀ ਆਪਣਾ ਜਿਹੜਾ। ਆਓ ਜੀ ਨੰਬਰਦਾਰ ਜੀ, ਮਰੀਕ ਜੀ, ਸਾਰੇ ਆ ਜਾਓ ਯਾਰ, ਬਾਅਦ ਚ ਬਾਰੀ ਬਾਰੀ ਸਾਰੇ ਆਓ ਜੀ, ਸਾਰੇ ਆਓ, ਸਾਰੇ।
ਆ ਜਾਓ, ਆ ਜਾਓ, ਆ ਜਾਓ,
ਰਾਜਕੁਮਾਰ ਜੀ, ਹਰਮਿੰਦਰ ਜੀ, ਹਰਮਿੰਦਰ ਜੀ ਆ ਜਾਓ, ਸਾਰੇ ਆਓ ਜੀ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤੇ ਜਿਹੜਾ ਹੁਣ ਸੈਕਿੰਡ ਪ੍ਰਾਈਜ਼ ਦਿੱਤਾ ਜਾ ਰਿਹਾ ਹੈਗਾ ਟੀਮ ਨੂੰ। ਬਸ ਠੀਕ ਹੈ ਵੀਰ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਲੈਂਦੇ ਹਾਂ। ਦੋਨੋਂ ਟੀਮਾਂ ਦੀ ਬਾਈਟ ਕਰਦੇ ਹਾਂ, ਕਰਦੇ ਹਾਂ, ਕੋਈ ਨਹੀਂ, ਕੋਈ ਕਰਦੇ ਹਾਂ, ਕਰਦੇ ਹਾਂ।
ਕਾਤਰੋਂ ਦੇ ਕੈਪਟਨ ਸਾਹਿਬ ਨਵੀਂ ਹੋਰੀ ਆਓ ਸਾਰੇ, ਆਪਣਾ ਫਸਟ ਪ੍ਰਾਈਜ਼ ਜਿਹੜਾ ਉਹ ਲੈਣਗੇ। ਮੈਂ ਬੇਨਤੀ ਕਰਾਂਗਾ ਮਿਸਟਰ ਬਲਰਾਜੀਤ ਸਿੰਘ ਨਾਭਾ, ਮਿਸਟਰ ਸੁਖਿੰਦਰ ਸਿੰਘ ਨਾਭਾ ਤੇ ਸਗਨੋ ਸੰਧੂ, ਉਹਨਾਂ ਦੇ ਨਾਲ ਮਾਤਾ ਜੀ ਨੇ ਰਾਜਵੰਤ ਕੌਰ ਸੰਧੂ ਜੀ, ਤੇ ਨਾਲ ਸਾਡੇ ਭੈਣ ਜੀ ਸਾਡੇ ਦੀਪੋ ਪ੍ਰੀਤ ਜੀ, ਉਹ ਵੀ ਸਾਰੇ ਆਉਣਗੇ।
ਇਹ ਜੀ ਹੈਗਾ ਸਾਡੇ ਕਾਤਰੋਂ ਵਾਲੇ, ਜਿਹੜੇ ਕਿ ਫਸਟ ਪ੍ਰਾਈਜ਼ ਇਹਨਾਂ ਦਾ ਹੈਗਾ ਟੀਮ ਦਾ, ਇਹ ਫਸਟ ਪ੍ਰਾਈਜ਼ ਲੈ ਰਹੇ ਨੇਗੇ, ਤੁਸੀਂ ਦੇਖ ਸਕਦੇ ਹੋਗੇ।
ਸਾਰੇ ਆਪਣੇ ਇਹ ਸਮਾਨ ਖਿੜਕੀ ਛੱਡੀ ਤੋਂ ਬਾਅਦ ਪੈਸੇ ਦਾ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ ਉਹਦਾ। ਇਕੱਤੀ ਹਜ਼ਾਰ ਰੁਪਇਆ ਦਿੱਤਾ ਇਹਨਾਂ ਨੇ ਮਿਸਟਰ ਬਲਰਾਜੀਤ ਸਿੰਘ ਉਹਨਾਂ ਨੇ, ਸਾਡੇ ਡੀਐਸਪੀ ਸਾਹਿਬ ਦੇ ਕਰ ਕਮਲਾਂ।
ਤੇ ਸਾਹਮਣੇ ਜਿਹੜੀ ਕਾਤਰੋਂ ਟੀਮ ਹੈਗੀ, ਇਹ ਜਿਹੜਾ ਫਸਟ ਪ੍ਰਾਈਜ਼ ਇਹਨਾਂ ਦਾ ਉਹ ਹਾਸਲ ਕਰ ਰਹੇ ਨੇਗੇ, ਜੋ ਕਿ ਅੱਜ ਅੱਠਵਾਂ ਵਿਸ਼ਾਲ ਕਬੱਡੀ ਦਾ ਆਪਣਾ ਫੁੱਟਬਾਲ ਦਾ ਟੂਰਨਾਮੈਂਟ ਸੀ, ਬੜੀ ਸ਼ਾਨੋ ਸ਼ੌਕਤ ਨਾਲ ਨੇਪਰੇ ਚੜ੍ਹਿਆ ਜੀ। ਸਵਰਗਵਾਸੀ ਸਰਦਾਰ ਸੰਤੋਖ ਸਿੰਘ ਜੀ ਸਰਪੰਚ, ਉਹਨਾਂ ਦੀ ਯਾਦ ਨੂੰ ਸਮਰਪਿਤ ਸੀਗਾ। ਤੇ ਅੱਜ ਜੋ ਪਹਿਲੇ ਸਥਾਨ 'ਤੇ ਤੁਸੀਂ ਆਏ ਹੋ ਵੀਰੇ ਕਾਤਰੋਂ ਤੋਂ, ਹਨਾ, ਤੇ ਕਿਸ ਤਰ੍ਹਾਂ ਲੱਗਿਆ ਇੱਥੇ ਤੁਸੀਂ ਖੇਡੇ ਹੋ?
ਹਾਂਜੀ ਕੱਤ ਬਹੁਤ ਵਧੀਆ ਲੱਗਿਆ ਟੂਰਨਾਮੈਂਟ ਖੇਡ ਕੇ ਜੀ। ਭਾਜੀ ਉਹਨਾਂ ਨੇ ਬਹੁਤ ਸੋਹਣਾ ਟੂਰਨਾਮੈਂਟ ਕਰਾਇਆ, ਵਧੀਆ ਪ੍ਰਬੰਧ ਸੀ, ਖਾਣ ਪੀਣ ਲੰਗਰ ਵਗੈਰਾ ਸਾਰਾ ਕੁਝ ਓਕੇ ਸੀਗਾ, ਰਹਿਣ ਦਾ ਪ੍ਰਬੰਧ ਵੀ, ਕੋਈ ਦਿੱਕਤ ਨਹੀਂ ਵੀਰੇ।
ਕਿਸੇ ਚੀਜ਼ ਦੀ ਕੋਈ ਦਿੱਕਤਬਾਜ਼ੀ ਕੋਈ ਤਾਂ ਨਹੀਂ ਆਈ?
ਨਿਰਪੱਖ ਟੂਰਨਾਮੈਂਟ ਹੋਇਆ, ਟਾਈਆਂ ਸਾਡੇ ਸਾਹਮਣੇ ਪਈਆਂ ਨੇ, ਇੱਕ ਨੰਬਰ ਟੂਰਨਾਮੈਂਟ ਹੋਇਆ।
ਤੁਸੀਂ ਵੀਰ ਜੀ ਕਿੱਥੋਂ, ਕਿਹੜੀ ਜਗ੍ਹਾ ਤੁਸੀਂ ਵੀਰ ਜੀ?
बढ़िया होया, अच्छा होया। हरियाणा सो डिस्ट्रिक्ट कैथल, गांव फतेहपुर।
ਪਹਿਲਾਂ ਵੀ ਇੱਥੇ ਤੁਸੀਂ ਖੇਡਣ ਆਏ ਹੋਗੇ ਤੁਸੀਂ,
पहले भी एक दो बार आए हैं खेलने टोंटा की टीम से।
ਕਿੱਦਾਂ ਦੀ ਮੈਨੇਜਮੈਂਟ ਰਹਿੰਦੀ ਹੈ ਸਾਡੀ?
अच्छी मैनेजमेंट हर साल बहुत अच्छा, कमेटी बहुत अच्छा, रहने का खाने का बहुत अच्छा।
ਅਸੀਂ ਉਮੀਦ ਕਰਦੇ ਹਾਂ ਵੀ ਅੱਗੇ ਵਾਸਤੇ ਵੀ ਤੁਸੀਂ ਇੱਥੇ ਆਓਗੇ, ਹਨਾ?
आगे जरूर आएंगे, हर साल आते हैं हम तो यहाँ पे, आगे जरूर आएंगे।
ਬਿਲਕੁਲ ਬਿਲਕੁਲ ਜੀ।
बहुत अच्छा टूर्नामेंट होया।
ਆਪਾਂ ਸਰਪੰਚ ਸਾਹਿਬ ਗੱਲ ਕਰੀਏ ਜੀ, ਜੋ ਕਿ ਸਾਡੀ ਮੈਨੇਜਮੈਂਟ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਅੱਠਵਾਂ ਟੂਰਨਾਮੈਂਟ ਆ ਜੀ, ਸਵਰਗਵਾਸੀ ਸਰਦਾਰ ਸੰਤੋਖ ਸਿੰਘ ਜੀ ਸਰਪੰਚ ਦੀ ਯਾਦ ਨੂੰ ਸਮਰਪਿਤ ਹੋਇਆਗਾ, ਕੀ ਕਹੋਗੇ ਇਸ ਬਾਰੇ? ਜੋ
ਇਹ ਜਿਹੜਾ ਸਰਦਾਰ ਸੰਤੋਖ ਸਿੰਘ ਸਰਪੰਚ ਮੇਰੇ ਪਿਤਾ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਅੱਠਵਾਂ ਦੋ ਰੋਜ਼ਾ ਟੂਰਨਾਮੈਂਟ ਹੈ ਜੀ, ਜਿਹੜਾ ਅਸੀਂ ਅੱਜ ਬੜੇ ਸ਼ਾਨੋ ਸ਼ੌਕਤ ਨਾਲ ਦੇਖਿਆ ਸੀ। ਇਹਦਾ ਜਿਹੜਾ ਸਾਰਾ ਸਿਹਰਾ ਜਿਹੜਾ ਉਹ ਮੈਂ ਆਪਣੇ ਵੱਲੋਂ, ਆਪਣੇ ਸਾਰੇ ਪਰਿਵਾਰ ਵੱਲੋਂ, ਮੇਰੇ ਸਾਰੇ ਇਹ ਦੋਹਤੇ ਨੇ, ਮੇਰੇ ਸਾਰੇ ਫਰੈਂਡ ਸਰਕਲ, ਮੇਰੇ ਡਿਪਟੀ ਸਾਹਿਬ ਨੇ, ਇਹ ਸਾਰਾ ਹੀ ਜਿਹੜਾ ਜੀ ਇਹ ਸਾਡੇ ਸੂਬੇਦਾਰ ਮੇਜਰ ਸਾਹਿਬ ਨੂੰ ਜਾਂਦਾ ਜੀ। ਦੋ ਮੇਜਰ ਸਾਹਿਬ ਨੇ ਸਾਡੇ ਜੀ, ਇਹਨਾਂ ਨੂੰ ਜਾਂਦਾ ਜੀ। ਮੈਂ ਮਹਾਰਾਜ ਸੱਚੇ ਪਾਤਸ਼ਾਹ ਚਰਨਾਂ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਦਾਤਾ ਇਹਨਾਂ ਦੇ ਪੇਰੈਂਟਸ ਦੇ ਵੀ ਸਿਰ ਤੇ ਮੇਰੇ ਹੱਥ ਰੱਖਣਾ। ਇਹ ਸਾਰਾ ਇਹਨਾਂ ਨੂੰ ਜਾਂਦਾ ਜੀ। ਇਹੀ ਟੂਰਨਾਮੈਂਟ ਕਰਾਉਂਦੇ ਨੇ ਜੀ, ਇਹੀ ਖਿਡਾਉਂਦੇ ਨੇ। ਸਾਡਾ ਹੈਰੀ ਬਾਜਵਾ, ਸਾਡਾ ਅਰਮਾਨ ਸੰਧੂ, ਸਾਡਾ ਦਮਨ ਚੌਧਰੀ, ਇਹ ਸਾਰੇ ਰਲ ਮਿਲ ਕੇ ਕਰਾਉਂਦੇ ਨੇ। ਇਹਨਾਂ ਨੇ ਗਰਾਊਂਡ ਤਿਆਰ ਕੀਤਾ, ਇਹਨਾਂ ਨੇ ਸਾਰੀਆਂ ਟੀਮਾਂ ਖਿਡਾਈਆਂ ਨੇ, ਇਹੀ ਸਾਰਾ ਕਰਦੇ ਨੇ। ਤੇ ਮੈਂ ਤਾਂ ਬੇਨਤੀ ਕਰਦਾ ਮਹਾਰਾਜ ਸੱਚੇ ਪਾਤਸ਼ਾਹ ਦਾਤਿਆ, ਖੇਡਣ ਵਾਲੇ, ਖਿਡਾਉਣ ਵਾਲੇ, ਵੇਖਣ ਵਾਲੇ, ਪਾਣੀ ਪਾਉਣ ਵਾਲੇ, ਕਲੀ ਪਾਉਣ ਵਾਲੇ, ਪ੍ਰਸ਼ਾਦਾ ਬਣਾਉਣ ਵਾਲੇ, ਹੋਰ ਜਿਸ ਵੀ ਕਿਸੇ ਵੀਰ ਭੈਣ ਭਰਾ ਨੇ ਇਸ ਟੂਰਨਾਮੈਂਟ ਵਿੱਚ ਜੋ ਵੀ ਹਿੱਸਾ ਪਾਇਆ, ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਆਪਣੇ ਪਰਿਵਾਰ ਵੱਲੋਂ ਕੋਟ ਕੋਟ ਧੰਨਵਾਦ ਕਰਦਾ। ਵਿਸ਼ੇਸ਼ ਧੰਨਵਾਦ ਕਰਦਾ ਮੈਂ ਸਾਡੇ ਡੀਐਸਪੀ ਸਾਹਿਬ ਜੀ ਦਾ, ਅਮਰਜੀਤ ਸਿੰਘ ਲਾਲਕਾ ਜੀ, ਸਾਡੇ ਕਰਮ ਪ੍ਰਧਾਨ ਜੀ, ਸਾਡੇ ਕਰਮਦਾਸ ਪੰਨਵਾ ਸੈਕਟਰੀ ਜੀ, ਸਾਡੇ ਨੰਬਰਦਾਰ ਜਸਵਿੰਦਰ ਵਿਰਕ ਜੀ, ਅਮਰੀਕ ਸਿੰਘ ਕੋਠਿਆਂ ਵਾਲੇ, ਅਮਰੀਕ ਸਿੰਘ ਸੂਬੇਦਾਰ ਸਾਹਿਬ, ਸਾਡਾ ਲਖਵਿੰਦਰ ਸੰਧੂ ਭਰਾ ਸਾਡਾ, ਹੋਰ ਸਾਡੇ ਸਾਹਿਬ ਸਿੰਘ ਸ਼ੀਨਾ, ਹੋਰ ਵੀ ਸਾਡੇ ਜੋ ਵੀ ਸੱਜਣ ਮਿੱਤਰ, ਮੇਰਾ ਛੋਟਾ ਭਰਾ ਗੁਆਂਢੀ ਮੇਰਾ ਦਵਿੰਦਰ ਬਾਈ, ਹੋਰ ਵੀ ਜੋ ਵੀ ਇੱਥੇ ਸਾਡੇ ਨੇ ਜੀ, ਸਾਡਾ ਮਿੰਦਰ ਢਿੱਲੋਂ, ਉਹ ਵੀ ਸਾਡੇ ਨਾਲ ਇੱਥੇ ਸਾਰਾ ਦਿਨ ਦੋ ਦਿਨ ਇੱਥੇ ਹੀ ਰਹੇ ਨੇ ਜੀ। ਮੈਂ ਸਾਰੇ ਨਗਰ ਦੀ ਚੜ੍ਹਦੀ ਕਲਾ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ। ਵਿਸ਼ੇਸ਼ ਧੰਨਵਾਦ ਕਰਦਾ ਮੈਂ ਸਾਡੇ ਪੱਤਰਕਾਰ ਸਾਹਿਬਾਨ ਸਰਬਜੀਤ ਜੀ ਦਾ, ਜਿਨ੍ਹਾਂ ਨੇ ਇਹਨੂੰ ਲਾਈਵ ਦਿਖਾਇਆ ਗਾ। ਮੇਰਾ ਛੋਟਾ ਵੀਰ ਹੈ ਪਾਲਵਿੰਦਰ ਸੰਧੂ ਸਾਹਿਬ, ਜਿਨ੍ਹਾਂ ਨੇ ਕਵਰੇਜ ਕਰਕੇ ਇਹਨੂੰ ਦੇਸਾਂ ਵਿਦੇਸਾਂ ਵਿੱਚ ਪਹੁੰਚਾਇਆ ਜੀ। ਸਾਡੇ ਪਿੰਡ ਦਾ ਨਾਮ ਦੇਸਾਂ ਵਿਦੇਸਾਂ ਪਹੁੰਚਾਇਆ ਜੀ। ਇਸ ਕਰਕੇ ਮੈਂ ਇਹਨਾਂ ਦਾ ਧੰਨਵਾਦ ਕਰਦਾ। ਲਾਸਟ 'ਚ ਬੇਨਤੀ ਇਹ ਕਰਾਂਗਾ ਮੈਂ ਵੀ ਸਾਡੇ ਤੋਂ ਕੋਈ ਭੁੱਲਾਂ ਚੁੱਕਿਆ ਕਮੀਆਂ ਰਹਿ ਗਈਆਂ ਹੋਣ ਤਾਂ ਉਹਦੀ ਮਾਫੀ ਚਾਹਾਂਗੇ, ਉਹ ਸਾਨੂੰ ਜ਼ਰੂਰ ਦੱਸ ਕੇ ਜਾਇਆ ਜੀ, ਉਹਦੇ ਵਿੱਚ ਅਸੀਂ ਸੁਧਾਰ ਕਰ ਲਾਂਗੇ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਉਹ ਤੁਸੀਂ ਆਪਣੇ ਹੋਰ ਸਾਨੂੰ ਦੱਸਿਆ ਜੇ। ਤੇ ਵੱਡੀ ਖੁਸ਼ੀ ਦੀ ਗੱਲ ਸਾਡੇ ਵਿੱਚ ਇਹ ਹੈ ਵੀ ਜਿਹੜਾ ਅਸੀਂ ਅੱਗੇ ਨੌਵਾਂ ਜਿਹੜਾ ਕਰਾਵਾਂਗੇ ਮੇਰੇ ਪਿਤਾ ਜੀ ਸਵਰਗੀ ਸਰਦਾਰ ਸੰਤੋਖ ਸਿੰਘ ਸਰਪੰਚ ਦੀ ਯਾਦ ਨੂੰ ਸਮਰਪਿਤ ਨੌਵਾਂ ਟੂਰਨਾਮੈਂਟ ਕਰਾਵਾਂਗੇ, ਉਹਦਾ ਜਿਹੜਾ ਫਸਟ ਇਨਾਮ ਹੈ ਮੇਰਾ ਵੱਡਾ ਦੋਹਤਾ ਮਿਸਟਰ ਬਲਾਲਜੀਤ ਸਿੰਘ ਨਾਭਾ, ਇਹ ਪੈਂਤੀ ਹਜ਼ਾਰ ਰੁਪਇਆ ਕਹਿੰਦਾ ਮੈਂ ਦੇਵਾਂਗਾ ਜੀ। ਆਹ ਛੋਟਾ ਹੈਗਾ ਇੱਥੇ ਇੱਕ ਫਿਰਦਾ ਜੂਬੀ ਚੱਠਾ, ਇਹ ਕਹਿੰਦਾ ਮੈਂ ਕਿਹੜਾ ਘਾਟਾ, ਕਹਿੰਦਾ ਕਹਿੰਦਾ ਦੂਜਾ ਇਨਾਮ ਜਿਹੜਾ ਮੈਂ ਦੇਵਾਂਗਾ ਕਿੰਨਾ, ਪੱਚੀ ਹਜ਼ਾਰ ਰੁਪਇਆ। ਕਿੰਨਾ ਦੇਵੋਗੇ ਜੀ?
ਪੱਚੀ ਹਜ਼ਾਰ ਰੁਪਇਆ।
ਹਾਂਜੀ, ਇਹ ਹੁਣ ਫਸ ਗਿਆ ਜੀ, ਜੇ ਘੱਟ ਦੇਊਗਾ ਤਾਂ ਰਿਕਾਰਡਿੰਗ ਹੋ ਗਈ ਇਹਦੀ ਜੀ।
ਸਾਰੇ ਜਿੰਦਾਬਾਦ, ਸਾਰਿਆਂ ਨੂੰ ਚੜ੍ਹਦੀ ਕਲਾ। ਹੁਣ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਵੀ ਸਾਰੇ ਆਪਾਂ ਦਫ਼ਤਰ ਚੱਲਾਂਗੇ, ਉੱਥੇ ਆਪਾਂ ਬੈਠ ਕੇ ਪਾਣੀ ਧਾਣੀ ਪੀਵਾਂਗੇ ਤੇ ਸਾਰਿਆਂ ਦੇ ਸਿਰਾਂ ਤੇ ਮਿਹਰ ਸਾਡਾ ਮਹਾਰਾਜ ਸੱਚੇ ਪਾਤਸ਼ਾਹ ਦਾ ਚੜ੍ਹਦੀ ਕਲਾ ਰੱਖੇ, ਜਿੰਦਾਬਾਦ।
ਸਰ, ਤੁਸੀਂ ਸਾਡੇ ਅ, ਫੁੱਟਬਾਲ ਕੱਪ ਦੇ ਉੱਤੇ ਪਹੁੰਚੇ ਹੋਗੇ। ਪਹਿਲਾਂ ਤਾਂ ਸਾਡੀ ਟੀਮ ਵੱਲੋਂ, ਸਾਡੇ ਫਾਸਟ ਵੇ ਚੈਨਲ ਵੱਲੋਂ ਤੁਹਾਡੇ ਆਇਆਂ ਨੂੰ welcome, ਜੀ ਆਇਆਂ ਨੂੰ। ਕਿਸ ਤਰ੍ਹਾਂ ਦੇਖਦੇ ਹੋਗੇ ਇਹ ਜਿਹੜਾ ਅੱਠਵਾਂ ਸ਼ਾਨਦਾਰ ਫੁੱਟਬਾਲ ਹੋਇਆ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਰਮਨ ਆ ਚਾਬੀ ਫੜ ਕੇ।
ਸੋ ਬਹੁਤ ਵਧੀਆ ਲੱਗਾ ਜੀ, ਬੜੀ ਉਪਲਬਧੀ ਹੈ ਇਸ ਪਰਿਵਾਰ ਦੀ, ਜਿਨ੍ਹਾਂ ਨੇ ਪੂਰੇ ਇਲਾਕੇ ਦੇ ਵਿੱਚ ਇਹ ਟੂਰਨਾਮੈਂਟ ਕਰਵਾਇਆ ਔਰ ਇੱਕ ਇਹਨਾਂ ਸੰਦੇਸ਼ ਵੀ ਦਿੱਤਾ ਆ ਕਿ ਜਿਹੜੇ ਲੋਕ ਨਸ਼ਿਆਂ ਦੇ ਵਿੱਚ ਪਏ ਹੋਏ ਨੇ, ਇਹਨਾਂ ਨਸ਼ਿਆਂ ਨੂੰ ਛੱਡ ਦੇਣ ਤੇ ਜਿਹੜੇ ਗੇਮਾਂ ਦੇ ਵਿੱਚ ਆ ਕੇ ਭਾਗ ਲੈਣ। ਸੋ ਬਹੁਤ ਚੰਗਾ ਲੱਗਿਆ। ਸੋ ਮੇਰੀ ਸਾਰੇ ਇਲਾਕਾ ਨੂੰ ਬੇਨਤੀ ਹੈ ਕਿ ਰਲ ਕੇ ਸਾਥ ਦਿਆ ਕਰਨ ਤੇ ਵੱਧ ਤੋਂ ਵੱਧ ਟੂਰਨਾਮੈਂਟ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋਗੇ ਤੁਸੀਂ ਜਿਹੜਾ ਅ, ਸ਼ਾਨਦਾਰ ਕ੍ਰਿਕਟ ਆਪਣਾ ਫੁੱਟਬਾਲ ਟੂਰਨਾਮੈਂਟ ਨਿਬੜਿਆ ਗਾ?
ਬਹੁਤ ਹੀ ਵਧੀਆ ਵੀਰ ਜੀ, ਬਹੁਤ ਹੀ ਸ਼ਾਨਦਾਰ ਰਿਹਾ ਹੈਗਾ। ਦੋ ਰੋਜ਼ਾ ਜਿਹੜਾ ਇਹ ਫੁੱਟਬਾਲ ਟੂਰਨਾਮੈਂਟ ਮੇਰੇ ਦਾਦਾ ਜੀ ਸਰਦਾਰ ਸਵਰਗੀ ਸੰਤੋਖ ਸਿੰਘ ਸੰਧੂ ਦੀ ਯਾਦ ਦੇ ਵਿੱਚ ਕਰਵਾਇਆ ਗਿਆ ਹੈ। ਇਸ ਵਾਰ ਅਸੀਂ ਅੱਠਵਾਂ ਕਰਵਾਇਆ ਤੇ ਅਗਲੀ ਵਾਰ ਅਸੀਂ ਨੌਵਾਂ ਕਰਵਾਵਾਂਗੇ ਤੇ ਬਹੁਤ ਹੀ ਅੱਛਾ ਗਿਆ ਹੈਗਾ, ਬਹੁਤ ਹੀ ਵਧੀਆ ਸੀ। ਸਾਰੀਆਂ ਟੀਮਾਂ ਬਹੁਤ ਹੀ ਵਧੀਆ ਖੇਡੀਆਂ ਨੇਗੀਆਂ, ਬਹੁਤ ਹੀ ਨਾਈਸ। ਸਾਰਾ ਜਿੰਨੇ ਵੀ ਪ੍ਰਬੰਧ ਸੀਗੇ, ਬਹੁਤ ਵਧੀਆ ਅਸੀਂ ਆਪਣੇ ਵੱਲੋਂ ਕੀਤੇ ਨੇਗੇ। ਰੱਬ ਸੁੱਖ ਰੱਖੇ ਤਾਂ ਅਗਲੀ ਵਾਰ ਵੀ ਅਸੀਂ ਜ਼ਰੂਰ ਇੱਦਾਂ ਦਾ ਹੀ ਪ੍ਰੋਗਰਾਮ ਕਰਾਂਗੇ।
ਅਸੀਂ ਆਸ ਰੱਖੀ ਵੀ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਸਾਡਾ ਸਹਿਯੋਗ ਦਿੰਦੇ ਰਹੋਗੇ।
ਹਾਂਜੀ, ਬਿਲਕੁਲ ਬਿਲ ਬਿਲਕੁਲ ਜੀ, ਬਿਲਕੁਲ, ਤੁਸੀਂ ਆਸ ਪ੍ਰਮਾਤਮਾ ਨੇ ਕਰਨਾ ਹੈਗਾ। ਹਾਂਜੀ।
ਆਂਟੀ ਜੀ, ਸਾਡੇ ਵੱਲੋਂ ਵੀ ਤੁਹਾਨੂੰ ਜੀ ਆਇਆਂ ਆਖ ਦਿਆਂਗੇ ਤੇ ਤੁਸੀਂ ਵੀ ਦੋ ਸ਼ਬਦ ਬੋਲੋ ਸਾਡੇ ਟੂਰਨਾਮੈਂਟ ਵਾਸਤੇ।
ਹਾਂਜੀ, ਬਹੁਤ ਵਧੀਆ ਲੱਗ।
ਅੱਗੇ ਵਾਸਤੇ ਵੀ ਤੁਸੀਂ ਸਾਡਾ ਸਹਿਯੋਗ ਦਿਓਗੇ ਜੀ। ਹਾਂਜੀ ਵੀਰ ਜੀ, ਆਪਾਂ ਗੱਲ ਕਰੀਏ ਜੋ ਸਵਰਗਵਾਸੀ ਸਰਦਾਰ ਸੰਤੋਖ ਸਿੰਘ ਜੀ ਅ, ਫੁੱਟਬਾਲ ਟੂਰਨਾਮੈਂਟ ਨੇਪਰੇ ਚੜ੍ਹਿਆਗਾ, ਕਿਸ ਤਰ੍ਹਾਂ ਦੇਖਦੇ ਹੋਗੇ ਇਸ ਨੂੰ?
ਬਹੁਤ ਵਧੀਆ ਟੂਰਨਾਮੈਂਟ ਹੈ। ਜਿਵੇਂ ਆਪਾਂ ਜਾਂਦੇ ਹਾਂ, ਹੋਰ ਕਿਤੇ ਜਾਂਦੇ ਹਾਂ, ਕਦੀ ਕੁਛ ਲੜਾਈ ਜਾਂ ਕੁਛ, ਇਸ ਤੋਂ ਬਚਾਅ ਹੋ ਕੇ ਜਿਹੜਾ ਟੂਰਨਾਮੈਂਟ ਨਿਕਲ ਜੇ, ਉਹ ਬਹੁਤ ਵਧੀਆ ਹੁੰਦਾ ਉਹ ਮੰਨਿਆ ਜਾਂਦਾ। ਬਾਕੀ ਬਹੁਤ ਵਧੀਆ ਮੈਨੇਜਮੈਂਟ ਸੀ ਸਾਰੀ, ਫਾਦਰ ਸਾਹਿਬ ਨੇ ਬਹੁਤ ਵਧੀਆ ਕੰਮ ਕਰਿਆ, ਥਾਣੇਦਾਰ ਸਾਹਿਬ ਨੇ। ਤਾਂ ਅੱਗੇ ਵੀ ਦੇਖਾਂਗੇ ਜਿਵੇਂ ਅੱਗੇ।
ਪਰ ਜੇ ਆਪਾਂ ਦੇਖੀਏ ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਨਸ਼ੇ ਦੇ ਵਿੱਚ ਪੈ ਰਹੇ ਨੇ, ਹਨਾ, ਇਹ ਖੇਡਾਂ ਦੇ ਉੱਤੋਂ ਇਹ ਸਿੱਖਿਆ ਵੀ ਮਿਲਦੀ ਹੈਗੀ। ਆਪਾਂ ਇਹ ਚੀਜ਼ ਦੇ ਵੀ ਨਸ਼ੇ ਤੋਂ ਪਾਬੰਦੀ ਲਾਈਏ ਕਿਸੇ ਤਰ੍ਹਾਂ ਦੀ, ਜਾਂ ਕੋਈ ਮੁੰਡੇ ਨਸ਼ਾ ਛੱਡ ਕੇ ਆਉਣ।
ਹਾਂਜੀ, ਇਹ ਇਹ ਹੁਣ ਮੰਨ ਲਓ ਜਿਵੇਂ ਮੰਨ ਲਓ ਹੁੰਦਾ ਜਿਵੇਂ ਜਿਹੜਾ ਬੱਚੇ ਦਾ ਦਿਮਾਗ ਪਹਿਲਾਂ ਹੀ ਖੇਡਾਂ ਵੱਲ ਰਹੇਗਾ, ਉਹ ਹੋਰ ਕਿਸੇ ਵੱਲ ਜਾਏਗਾ ਨਹੀਂ। ਉਹ ਇਸ ਲਈ ਦਿਮਾਗ ਹੀ ਬੱਚੇ ਦਾ ਡਿਵਰਟ ਕਰਕੇ ਖੇਡਾਂ ਵੱਲ ਲਾਉਣਾ ਚਾਹੀਦਾ ਵੀ ਉਹ ਨਸ਼ੇ ਵੱਲ ਜਾਵੇ ਹੀ ਨਾ। ਉਹ ਜਿਵੇਂ ਆਪਾਂ ਕਹਿੰਦੇ ਵੀ ਸਰਕਾਰਾਂ ਨੂੰ ਰੋਕਣਾ ਚਾਹੀਦਾ, ਜੇ ਆਪਾਂ ਕੋਸ਼ਿਸ਼ ਕਰਾਂਗੇ ਹੋ ਸਕਦਾ ਸਰਕਾਰਾਂ ਨੂੰ ਕਹਿਣ ਦੀ ਲੋੜ ਹੀ ਨਾ ਪਵੇ, ਸਾਡੇ ਬੱਚੇ ਹੀ ਰੁਕ ਜਾਣ ਨਸ਼ੇ ਤੋਂ। ਤਾਂ ਮੰਨ ਲਓ ਖੇਡਾਂ ਵੱਲ ਲਾਈਏ ਤਾਂ ਨਸ਼ੇ ਤੋਂ ਬਚਾਅ ਆਪਣੇ ਆਪ ਹੋ ਸਕਦਾ ਇਸ ਚੀਜ਼ ਦਾ।
ਤੇ ਹੁਣ ਅ, ਸਾਡੇ ਜਿਹੜੇ ਸਪੈਸ਼ਲ ਆਰਮੀ ਮੈਨ ਨੇ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਫੁੱਟਬਾਲ ਟੂਰਨਾਮੈਂਟ ਨੇਪਰੇ ਚੜ੍ਹਦਾ ਗਾ, ਤੇ ਸਾਡੇ ਮੇਜਰ ਜੀ ਨੇਗੇ ਤੇ ਉਹਨਾਂ ਦਾ ਸਨਮਾਨ ਹੋ ਰਿਹਾ ਜੀ ਹੁਣ।
ਆਓ ਜੀ ਡਿਪਟੀ ਸਾਹਿਬ,
ਤੇ ਹੁਣ ਸਨਮਾਨ ਕਰਨ ਸਾਡੇ ਡੀਐਸਪੀ ਸਾਹਿਬ।
ਆਓ ਜੀ।
ਤੇ ਸਾਡਾ ਹੁਣ ਜਿਹੜਾ ਅਗਲਾ ਸਨਮਾਨ ਹੋ ਰਿਹਾ ਜੀ ਅ, ਮੇਜਰ ਜੀ, ਇਹ ਵੀ ਆਰਮੀ ਦੇ ਵਿੱਚ ਹੀ ਨੇਗੇ, ਇਹ ਸੇਵਾਵਾਂ ਨਿਭਾ ਰਹੇ ਨੇ ਜੀ, ਤੇ ਇਹਨਾਂ ਦਾ ਵੀ ਜਿਹੜਾ ਵਿਸ਼ੇਸ਼ ਸਨਮਾਨ ਆ ਉਹ ਕੀਤਾ ਜਾ ਰਿਹਾ ਹੈਗਾ।
ਚੱਕਰ ਬਾਈ ਪਹਿਲਾਂ ਤਾਂ ਹੁੰਦਾ ਨਹੀਂ ਸੀਗਾ। ਚਲੋ ਕਰਾਵਾਂਗੇ ਸੈੱਟ, ਭੇਜ ਦੇ ਡਾਕਟਰ ਕੋਲ ਸਰ।
ਹੁਣ ਆਪਾਂ ਸਾਰੇ ਸਾਡੇ ਡੀਐਸਪੀ ਸਾਹਿਬ ਨੂੰ,
ਤੇ ਹੁਣ ਸਾਡਾ ਜਿਹੜਾ ਵਿਸ਼ੇਸ਼ ਸਨਮਾਨ ਹੋ ਰਿਹਾ ਜੀ ਸਾਡੇ ਡੀਐਸਪੀ ਸਾਹਿਬ ਜੀ ਦਾ,
ਸਾਰੇ ਡੀਐਸਪੀ ਸਾਹਿਬ ਜੀ, ਕਰਮ ਜੀ
ਬਸ।
ਤੇ ਉਹਨਾਂ ਦਾ ਵੀ ਸਨਮਾਨ ਹੋ ਰਿਹਾ ਜੀ।
ਬਸ।
ਅਸੀਂ ਆਸ ਕਰਦੇ ਹਾਂ ਕਿ ਅੱਗੇ ਵਾਸਤੇ ਵੀ ਇੱਦਾਂ ਦੇ ਜਿਹੜੇ ਟੂਰਨਾਮੈਂਟ ਸਾਨੂੰ ਦੇਖਣ ਨੂੰ ਮਿਲਣਗੇ।
ਲੋ ਜੀ, ਸਾਡੇ ਰਿਸ਼ਤੇਦਾਰ ਸਾਹਿਬ ਸਰਦਾਰ ਜਗੀਰ ਸਿੰਘ ਜੀ,
ਜਗੀਰ ਸਿੰਘ ਜੀ ਆਓ ਮਹਾਰਾਜ।
ਹੁਣ ਸਰਦਾਰ ਜਕੀਰ ਜੰਗੀਰ ਸਿੰਘ ਜੀ ਦਾ ਜਿਹੜਾ ਸਨਮਾਨ ਹੋ ਰਿਹਾ ਜੀ,
ਠੀਕ
ਓਏ ਅੰਮ੍ਰਿਤ ਸਰਪੰਚ ਤੁਰ ਗਿਆ।
ਸਰਪੰਚ।
ਚਲੋ
ਸਾਡੇ ਸੈਕਟਰੀ ਸਾਹਿਬ ਜੀ ਦਾ ਜਿਹੜਾ ਸਨਮਾਨ ਹੋ ਰਿਹਾ ਹੈਗਾ,
ਆਓ ਜੀ ਸਕੱਤਰ ਸਾਹਿਬ,
ਉਹਨਾਂ ਦਾ ਵੀ ਧੰਨਵਾਦ ਕਰਦੇ ਆਂਗੇ ਅਸੀਂ, ਜੋ ਕਿ ਇਹਨਾਂ ਨੇ ਆ ਕੇ ਸਾਡੇ ਇਸ ਫੁੱਟਬਾਲ ਟੂਰਨਾਮੈਂਟ ਨੂੰ ਚਾਰ ਚੰਨ ਲਾਏ ਨੇਗੇ।
ਆਓ ਜੀ ਸਾਡੇ ਪੱਤਰਕਾਰ ਸਾਹਿਬ ਆਣ ਦੋਨੇ ਜੀ।
ਚਲੋ ਜੀ, ਲੈ ਮੈਂ ਬਣਾਈ ਜਾਊਂਗਾ ਐਵੇਂ।
ਆ ਲਓ ਜੀ, ਲਓ ਬਸ ਅਸੀਂ ਬਣਾ ਲਓ।
ਜਾਓ ਜਾਓ, ਪਹੁੰਚੋ।
ਆਓ ਜੀ ਪੱਤਰਕਾਰ ਸਾਹਿਬ ਸਾਡੇ, ਆ ਲਓ ਤੁਸੀਂ ਅੱਜ ਜੁਬੀ ਚੱਠੇ ਦੇ ਫੈਨ ਨੇ ਸਾਡੇ।
ਇਹ ਜੁਵੀ ਜੱਠੇ ਹੋਣੀ ਫੈਨ ਨੇ ਆਪਣੇ।
ਆਓ ਜੀ ਕੁਲਵਿੰਦਰ ਜੀ।
ਬਹੁਤ ਬਹੁਤ ਧੰਨਵਾਦ ਜੀ।
ਲਓ ਸਰ ਪਲੀਜ਼।
ਲਓ ਜੀ ਸਾਡੇ ਭਰਾ ਲੱਖਾ ਸਿੰਘ ਤੇ ਢਿੱਲੋਂ ਸਾਹਿਬ।
ਸਾਡੇ ਜਿਹੜੇ ਇਹਨਾਂ ਦਾ ਵੀ ਸਨਮਾਨ ਹੋ ਰਿਹਾ ਹੈਗਾ। ਤੇ ਹੁਣ ਸਾਡੇ ਜਿਹੜੇ ਸਨਮਾਨ ਹੋ ਰਿਹਾ ਜੀ ਢਿੱਲੋਂ ਸਾਹਿਬ ਜੀ ਦਾ,
ਇਹ ਵੀ ਫਰਕ ਹੈ। ਹਾਂ
ਸਵਰਗਵਾਸੀ ਸਰਦਾਰ ਸੰਤੋਖ ਸਿੰਘ ਜੀ ਸੰਧੂ ਸਰਪੰਚ ਸਾਹਿਬ, ਉਹਨਾਂ ਦੀ ਜਿਹੜੀ ਤਸਵੀਰ ਦੇ ਕੇ ਸਨਮਾਨ ਕੀਤਾ ਜਾ ਰਿਹਾ ਜੀ।
ਹੂੰ ਚਲੋ।
ਆਓ ਜੀ ਲੱਖਾ ਭਾਜੀ।
ਤੇ ਹੁਣ ਸਾਡੇ ਲਖਵਿੰਦਰ ਸਿੰਘ ਜੀ ਦਾ
ਬਾਪੂ ਦਾ ਲੱਖੇ ਨਾਲ ਬਹੁਤ ਪਿਆਰ ਸੀਗਾ ਜੀ।
ਆਹ
ਜਿੱਦਣ ਮੇਰੇ ਯਾਦ ਆਇਆ, ਜਿੱਦਣ ਬਾਪੂ ਜੀ ਢਿੱਲੇ ਹੋਏ ਨੇ ਨਾ ਤੇ ਅਸੀਂ ਬੈਠੇ ਸੀਗੇ, ਉਧਰ ਇੱਕ ਗੱਲ ਕਹੀ ਸੀ ਉਹਨੇ ਸਾਨੂੰ, ਉਹ ਸਾਨੂੰ ਹੀ ਪਤਾ, ਦੋਨਾਂ ਨੇ ਜਾਂ ਉਹਨੂੰ ਤਾਂ ਉੱਥੇ ਦੱਸਣਾ ਨਾ ਅੱਗੇ, ਉਹ ਅਸੀਂ ਯਾਦ ਰੱਖਦੇ ਹੁੰਦੇ ਆ।
ਮਰਦੇ ਦਮ ਤੱਕ ਚੇਤੇ ਰਹੇ ਜੀ।
ਮੈਂ ਕਹਿੰਦਾ ਪਰ ਅਸੀਂ ਇੱਥੇ ਨਹੀਂ ਦੱਸਾਂਗੇ।
ਬਹੁਤ ਬਹੁਤ ਮਿਹਰਬਾਨੀ।
ਹਾਂਜੀ,
ਹੋਰ ਕੋਈ
ਸਭ ਦਾ ਧੰਨਵਾਦ। ਸਾਡੇ ਸਰਪੰਚ ਸਾਹਿਬ
ਲਿਆਓ ਲਿਆਓ।
ਆਓ ਜੀ।
ਉਹ ਹੋ ਜਾ ਪੁੱਤ, ਕੋਈ ਨਹੀਂ, ਤੇਰੀ ਤੂੰ ਹੀ
ਨਾਲ ਹੋ ਜਾ, ਨਾਲ ਹੋ ਜਾ।
ਤੇ ਹੁਣ ਜਿਹੜਾ ਸਨਮਾਨ ਹੋ ਰਿਹਾ ਹੈਗਾ
ਕੱਢ ਲੈ ਜਾ ਕੇ।
ਬਣਾਉਣਾ ਹੀ ਐ
ਸਾਡੇ
ਇੰਨੀ ਸੰਗ।
ਵੀਰੇ ਯਾਰ।
ਰਾਜਕੁਮਾਰ ਜੀ ਸਰਪੰਚ ਨੇਗੇ, ਜੋ ਕਿ ਖੱਤਰੀਵਾਲਾ ਤੋਂ ਨੇਗੇ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈਗਾ। ਤੇ ਬਹੁਤ ਅਸੀਂ ਧੰਨਵਾਦ ਕਰਦੇ ਆਂਗੇ ਪੂਰੀ ਮੈਨੇਜਮੈਂਟ ਟੀਮ ਦਾ, ਜਿਨ੍ਹਾਂ ਦੀ ਬਦੌਲਤ ਅੱਜ ਦਾ ਜਿਹੜਾ ਟੂਰਨਾਮੈਂਟ ਆ ਨੇਪਰੇ ਚੜ੍ਹਿਆ ਜੀ। ਤੇ ਅਸੀਂ ਆਸ ਕਰਦੇ ਆਂਗੇ ਅੱਗੇ ਵਾਸਤੇ ਵੀ ਇੱਦਾਂ ਦੇ ਟੂਰਨਾਮੈਂਟ ਨੇ ਜਿਹੜੇ ਦੇਖਣ ਨੂੰ ਸਾਨੂੰ ਮਿਲਣਗੇ ਅੱਗੇ ਵਾਸਤੇ, ਇਸ ਤੋਂ ਬੈਟਰ ਹੋਰ ਅੱਗੇ ਹੋਰ ਵਧੀਆ ਤਰੀਕੇ ਨਾਲ ਜਿਹੜੇ ਨੇਪਰੇ ਚੜ੍ਹਨਗੇ।
ਜਾਂਦੇ ਜਾਂਦੇ ਸਾਡੇ ਦਰਸ਼ਕਾਂ ਵਾਸਤੇ ਦੋ ਸ਼ਬਦ ਕੀ ਕਹੋਗੇ ਜੀ?
ਵਾਹਿਗੁਰੂ ਸੱਚੇ ਪਾਤਸ਼ਾਹ ਦਾਤਿਆ ਤੰਦਰੁਸਤ ਬਖਸ਼ੇ ਸਾਰਿਆਂ ਨੂੰ, ਮੇਲੇ ਲੱਗਦੇ ਰਹਿਣ, ਕਿਰਪਾ ਬਣਾ ਕੇ ਰੱਖੀ, ਦਾਣਾ ਪਾਣੀ ਦੇਈ ਚੱਲੀ। ਆਹ ਸਾਲੇ ਜਿਹੜੇ ਨੇ ਨਾ, ਇਹ ਕਹਦੇ ਪੇਟ ਨਹੀਂ ਸਾਲੇ ਕੂਆ ਹੈ ਕਹਿੰਦੇ, ਇਹ ਰੱਜਦੇ ਹੀ ਨਹੀਂ ਆ, ਭਰਦਾ ਹੀ ਨਹੀਂ। ਇਹ ਕਹਿੰਦਾ ਕੂਆ ਹੈ, ਇਹਨਾਂ ਨੂੰ ਰੋਟੀ ਪਾਣੀ ਦੇਈ ਦੇ ਇਹਨਾਂ ਨੂੰ।
ਓਕੇ ਥੋੜਾ
ਠੀਕ ਹੈ ਸਰ, ਠੀਕ ਹੈ ਜੀ।
ਜਿੰਦਾਬਾਦ, ਕਮੀਆਂ ਜ਼ਰੂਰ ਦੱਸਣੀਆਂ।
ਆਓ ਜੀ ਖਾਨ ਸਾਹਿਬ।
ਚਲੋ।
ਅਸੀਂ ਬਹੁਤ ਜਿਹੜਾ ਧੰਨਵਾਦੀ ਹੈਗੇ ਜਿਨ੍ਹਾਂ ਨੇ ਕਿ ਸਾਨੂੰ ਵੀ ਵਿਸ਼ੇਸ਼ ਤੌਰ 'ਤੇ ਸਨਮਾਨ ਕੀਤਾ ਹੈਗਾ, ਸਾਡਾ ਵੀ ਸਨਮਾਨ ਕੀਤਾ ਹੈਗਾ। ਅਤੇ ਬਾਕੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈਗੀ। ਤੁਸੀਂ ਦੇਖ ਰਹੇ ਹੋਗੇ ਜਿਹੜਾ ਇਹ ਗਰਾਊਂਡ ਆ ਜੀ ਪਿੰਡ ਤਲਵੰਡੀ ਮਲਕ ਦਾ, ਅਤੇ ਬਿਲਕੁਲ ਹੈ ਨਾ। ਅਤੇ ਸੰਧੂ ਸਾਹਿਬ ਕਹਿੰਦੇ ਵੀ ਬਹੁਤ ਸੋਹਣਾ ਕੰਮ ਹੈਗਾ ਜਿਹੜਾ ਹੋ ਰਿਹਾ ਹੈਗਾ ਇਹ। ਅਤੇ ਬਾਕੀ ਚਲੋ ਠੀਕ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।